ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਜਗਮੋਹਨ ਸਿੰਘ ਤੇ ਤੁਸੀਂ ਦੇਖ ਰਹੇ ਹੋ Canadian Doaba Times. ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ ਐਡੀਟਰ ਸ਼੍ਰੀ ਆਦੇਸ਼ ਪਰਮਿੰਦਰ ਸਿੰਘ ਜੀ। ਆਦੇਸ਼ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਜਗਮੋਹਨ ਜੀ ਬਹੁਤ ਬਹੁਤ ਸਵਾਗਤ ਹੈ।
ਉਦੇ ਜੀ, ਅੱਜ ਆਪਾਂ ਫਿਰ ਰਾਜਨੀਤਿਕ ਮੁੱਦਿਆਂ ਤੇ ਚਰਚਾ ਕਰਾਂਗੇ, ਤਾਂ ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਆ ਕਿ ਸੁਪਰੀਮ ਕੋਰਟ ਨੇ modi ਸਰਕਾਰ ਨੂੰ ਅੱਜ ਵੱਡਾ ਝਟਕਾ ਦਿੱਤਾ ਹੈ ਤੇ ਚੁਣਾਵੀ ਬੌਂਡ ਨੂੰ ਰੱਦ ਕਰ ਦਿੱਤਾ ਹੈ। ਅਸਲ 'ਚ ਇਹ ਮਸਲਾ ਹੈ ਕੀ?
ਇਹ ਜਗਮੋਹਨ ਜੀ ਇਦਾਂ ਹੈ ਵੀ ਇਹ ਨਾ bjp ਜਦੋਂ ਸਨ ਦੋ, ਇਹ ਤੇ ਪਹਿਲਾਂ ਤਾਂ ਮੈਂ ਦੱਸ ਦਿੰਦਾ ਵੀ ਇਹ ਹੈ ਕੀ ਚੁਣਾਵੀ ਬੌਂਡ।
ਜੀ ਜੀ।
ਇਹ ਇੱਕ ਇਦਾਂ ਦੀ ਗੋਲਕ ਬਣਾਈ ਸਰਕਾਰ ਨੇ, ਕੇਂਦਰ ਸਰਕਾਰ ਨੇ, ਵੀ ਜਿਹਦੇ ਵਿੱਚ ਚੰਦਾ ਦੇਣ ਵਾਲਾ ਬੰਦਾ, ਜਿੱਦਾਂ ਪਹਿਲਾਂ ਪਾਰਟੀਆਂ ਦਿੰਦੀ ਤਾਂ ਜਨਤਕ ਹੁੰਦਾ ਸੀਗਾ ਵੀ ਚੰਦਾ ਕਿਹਨੇ ਦਿੱਤਾ ਕਿਹਨੇ ਨਹੀਂ ਦਿੱਤਾ ਉਹਦੇ ਵੇਰਵੇ ਨਾਂ ਪਤਾ।
ਜੀ ਜੀ। ਜੀ।
ਜੇ ਤੁਸੀਂ ਫਰਜ਼ ਕਰ ਲਓ congress ਨੂੰ ਚੰਦਾ ਦਿੰਦੇ ਹੋ ਜਾਂ bjp ਨੂੰ ਦਿੰਦੇ ਹੋ, ਤਾਂ ਤੁਹਾਡਾ ਨਾਂ ਪਤਾ ਤੇ ਐਡਰੈਸ ਬੈਂਕ ਨੋਟ ਕਰੇਗਾ।
ਜੀ। ਜੀ ਜੀ।
ਔਰ ਮੈਂ ਪੁੱਛਣ ਜਾਊਂਗਾ ਤਾਂ ਬੈਂਕ ਬੈਂਕ ਦੱਸ ਦੇਗਾ, ਜਾਂ ਆਰ ਟੀ ਆਈ ਕਾਨੂੰਨ ਦੇ ਤਹਿਤ ਜੇ ਤੁਸੀਂ ਜਾਣਕਾਰੀ ਲਓਗੇ ਤਾਂ ਦੱਸ ਦਊ।
ਜੀ। ਹਾਂਜੀ।
ਹੁਣ ਜੇ ਤੁਹਾਡੇ ਅਕਾਊਂਟ ਦੇ ਵਿੱਚ ਜਗਮੋਹਨ ਜੀ, ਜੇ ਫਰਜ਼ ਕਰ ਲਓ ਅੱਠ ਦਸ ਲੱਖ ਰੁਪਈਆ ਵੀ ਕਿਸੇ ਨੇ ਪਾਤਾ ਜਾਂ ਦੋ ਲੱਖ ਰੁਪਈਆ ਵੀ ਪਾਤਾ, ਤੇ ਫਿਰ ਇਨਕਮ ਟੈਕਸ ਪੁੱਛੂਗਾ ਭਾਈ ਆਇਆ ਕਿੱਥੋਂ।
ਜੀ ਜੀ।
ਇਹਨਾਂ ਨੇ ਇੱਕ ਐਸੀ ਸਕੀਮ ਘੜੀ ਕਿ ਦਸ ਹਜ਼ਾਰ ਤੋਂ ਲੈ ਕੇ ਇੱਕ ਕਰੋੜ ਤੱਕ ਜਾਂ ਇਸ ਤੋਂ ਵੀ ਵੱਧ, I don't know exactly, ਪਰ ਇੱਕ ਕਰੋੜ ਤੱਕ ਨਹੀਂ, ਜ਼ਿਆਦਾ ਹੀ ਦਿੰਦੇ ਹੋਣੇ, ਜਦੋਂ ਪਤਾ ਹੀ ਨਹੀਂ ਲੱਗਣਾ ਵੀ ਉਹ ਗੋਲਕ 'ਚ ਕਿਹੜੀ ਪਾਰਟੀ ਦਾ ਬੰਦਾ ਜਾਂ ਕਰਪਟ ਆ ਜਾਂ ਭ੍ਰਿਸ਼ਟਾਚਾਰੀ ਆ ਜਾਂ ਰਿਸ਼ਵਤ ਦੇ ਰਿਹਾ, ਕਿ ਮਤਲਬ ਕੌਣ ਆ ਬੰਦਾ ਜਿਹੜਾ ਪੈਸੇ ਦੇ ਰਿਹਾ, ਉਹਦਾ ਕੋਈ ਹਿਸਾਬ ਕਿਤਾਬ ਨਹੀਂ।
ਜੀ। ਹਾਂਜੀ। ਜੀ ਜੀ। ਜੀ। ਮਤਲਬ ਗੋਰਖ ਧੰਦੇ 'ਚ ਕਨਵਰਟ ਹੁੰਦਾ ਪਿਆ।
ਮਤਲਬ ਇੱਕ ਕਰਪਸ਼ਨ ਦਾ ਹੀ ਮੈਨੂੰ ਤਾਂ ਲੱਗਦਾ ਸੀ ਵੀ ਇਹ ਰੂਪ ਸੀਗਾ ਵੀ ਤੁਸੀਂ ਉਹ ਸੂਚਨਾ ਹੀ ਨਹੀਂ ਲੈ ਸਕਦੇ।
ਜੀ। ਹਾਂਜੀ।
ਔਰ ਪ੍ਰਧਾਨ ਮੰਤਰੀ ਦਫ਼ਤਰ ਹੋਏ ਤੇ ਐਡੇ ਵੱਡੇ ਲੈਵਲ ਦੇ ਉੱਤੇ ਤੁਸੀਂ ਦੂਜਿਆਂ ਦੇ ਅਕਾਊਂਟ ਤਾਂ ਛਾਂ ਛਾਂਗਦੇ ਫਿਰਦੇ ਹੋ, ਛਾਂਟਦੇ ਹੋ, ਤੇ ਪਰ ਜਿਹੜਾ ਤੁਸੀਂ ਕੰਮ ਕੀਤਾ ਉਹ ਤੁਸੀਂ ਦੇਖੋ ਜਗਮੋਹਨ ਜੀ ਵੀ ਉਹ ਕੌਣ ਪੈਸੇ ਦੇ ਰਿਹਾ, ਅਡਾਨੀ ਦੇ ਰਿਹਾ, ਅੰਬਾਨੀ ਦੇ ਰਿਹਾ, ਕੌਣ ਕਿਹੜੀ ਕੰਪਨੀ ਕਿੰਨਾ ਪੈਸੇ, ਕੋਈ ਡਾਕੂ ਹੀ ਪਾ ਗਿਆ, ਕੋਈ ਅੱਤਵਾਦੀ ਪਾ ਗਿਆ, ਕੋਈ ਵੇਰਵਾ ਨਹੀਂ, ਕਿੰਨੇ ਜਮ੍ਹਾਂ ਕਰਾਏ।
ਜੀ। ਜੀ ਜੀ। ਜੀ ਜੀ।
ਲੋਕਾਂ ਦੇ ਤੁਸੀਂ ਉਹ ਥੋਪ ਰਹੇ ਹੋ ਕਿ ਪੈਸੇ ਕਿੱਥੋਂ ਆਉਂਦੇ ਆ।
ਹਾਂਜੀ।
ਤੇ ਇਹ ਤੁਸੀਂ ਦੇਖ ਲਓ ਵੀ ਉਹ ਇਹੀ ਅਜਿਹੀ ਗੋਲਕ ਸੀ, ਕਰੋੜਾਂ ਰੁਪਈਆ ਆਇਆ। ਔਰ bjp ਨੂੰ ਪਤਾ ਸੀ ਇਸ ਗੱਲ ਦਾ ਵੀ ਚੰਦਾ ਤੇ ਜਿਹੜਾ ਜਿਹੜੀ ਹਕੂਮਤ ਕਰਦੀ ਪਾਰਟੀ ਹੈ ਮੈਕਸੀਮਮ ਤਾਂ ਉਹ ਨਹੀਂ ਜਾਂਦਾ, ਚਾਹੇ ਪੰਜਾਹ ਪਰਸੈਂਟ ਹੋਵੇ, ਸੱਠ ਪਰਸੈਂਟ ਹੋਵੇ।
ਜੀ ਜੀ। ਜੀ ਜੀ।
ਤੇ ਇਹਨਾਂ ਬਾਰੇ ਤਾਂ ਕਿਹਾ ਜਾ ਰਿਹਾ ਕਿ ਜੀ ਨੱਬੇ ਪਰਸੈਂਟ ਵਿਰੋਧੀ ਪਾਰਟੀ ਤੇ ਕਹਿ ਰਹੇ ਜੀ ਨਹੀਂ ਜੀ ਪਚਾਨਵੇਂ ਪਰਸੈਂਟ ਗਿਆ। ਔਰ ਗਿਆ ਗੱਲ ਪਚਾਨਵੇਂ ਪਰਸੈਂਟ ਜਾਂ ਨੱਬੇ ਪਰਸੈਂਟ ਦੀ ਨਹੀਂ ਹੈ, ਗੱਲ ਇਹ ਕਿ ਪੈਸਾ ਕਿੰਨਾ ਗਿਆ, ਕਿੰਨੇ ਦਿੱਤਾ।
ਜੀ ਜੀ। ਜੀ।
ਤੇ ਉਹ ਬੈਂਕ ਉਹ ਇੱਕ ਬੌਂਡ ਭਰ ਕੇ ਦੇ ਦਿੰਦਾ, ਤੁਸੀਂ ਬੌਂਡ ਭਾਵੇਂ ਦਸ ਹਜ਼ਾਰ 'ਚ ਖਰੀਦ ਲਓ, ਤੇ ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੇ ਜਿਹਨੂੰ ਤੁਸੀਂ ਦਿੱਤੇ ਉਹ ਉਹਦਾ ਮਾਲਕ ਆ, ਉਹ ਪੈਸੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਢਾ ਸਕਦਾ ਸੀ।
ਜੀ। ਹਾਂਜੀ। ਜੀ।
ਤੇ ਇਹ ਮੇਰਾ ਖਿਆਲ ਆ ਸਨ ਦੋ ਹਜ਼ਾਰ ਸਤਾਰਾਂ 'ਚ ਬਜਟ ਸੈਸ਼ਨ 'ਚ ਜਦੋਂ bjp ਦੀ ਗੌਰਮੈਂਟ ਸੀ, ਉਦੋਂ ਇਹਨਾਂ ਨੇ ਬਜਟ ਸੈਸ਼ਨ 'ਚ ਬਿੱਲ ਪਾਸ ਕੀਤਾ।
ਜੀ। ਜੀ ਜੀ।
ਔਰ ਦੋ ਹਜ਼ਾਰ ਅਠਾਰਾਂ ਚ
ਜੀ।
ਦੋ ਜਨਵਰੀ ਦੋ ਹਜ਼ਾਰ ਦੋ ਜਾਂ ਤਿੰਨ ਜਨਵਰੀ ਹੋਊਗਾ, ਉਦੋਂ ਇਹਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਇਹਨੂੰ ਕਾਨੂੰਨ ਬਣਾ ਦਿੱਤਾ ਵੀ ਕੋਈ ਪੁੱਛੇਗਾ ਹੀ ਨਹੀਂ ਵੀ ਕਿੱਥੋਂ ਪੈਸਾ ਆਇਆ, ਕਿੰਨਾ ਆਇਆ।
ਜੀ। ਜੀ। ਜੀ ਜੀ।
ਤੇ ਵਿਰੋਧੀ ਪਾਰਟੀਆਂ ਲਈ ਤੇ ਉਹ ਇਹ ਮਤਲਬ ਰਿਸ਼ਵਤ ਦਾ ਇੱਕ ਧੰਦਾ ਬਣ ਗਿਆ ਸੀ।
ਜੀ।
ਉਦੋਂ ਹੀ ਕਿਸੇ ਨੇ ਪਟੀਸ਼ਨ ਦਾਇਰ ਕੀਤੀ ਸੁਪਰੀਮ ਕੋਰਟ 'ਚ ਵੀ ਇਹ ਤਾਂ ਜੀ ਗਲਤ ਕੰਮ ਆ, ਇਹ ਪਤਾ ਲੱਗਣਾ ਚਾਹੀਦਾ ਕੌਣ ਪੈਸੇ ਜਮ੍ਹਾਂ ਕਰਾਉਂਦਾ ਇਹਨਾਂ ਦੇ ਕੋਲ, ਕਿਹੜੀ ਪਾਰਟੀ ਨੇ ਕਿੰਨਾ ਚੰਦਾ ਲਿਆ, ਕਿੰਨਾ ਨਹੀਂ ਲਿਆ, ਸਾਰਿਆਂ ਤੋਂ ਹੋਣਾ ਚਾਹੀਦਾ। ਉਹ ਕਿਸੇ ਦਾ ਵੀ ਨਹੀਂ ਪਤਾ।
ਹਾਂਜੀ। ਜੀ।
ਉਹ ਵਿਰੋਧੀ ਪਾਰਟੀਆਂ ਤੇ ਰੌਲਾ ਤਾਂ ਪਾਉਂਦੀਆਂ ਹੀ ਸੀਗੀਆਂ ਕਿ ਵੀ ਵੀ ਕਿਉਂਕਿ ਉਹਨਾਂ ਕੋਲ ਹੈ ਹੀ ਕੱਖ ਨਹੀਂ ਸੀ।
ਜੀ ਜੀ।
ਠੀਕ, ਤਾਂ ਉਹ ਉਹਨਾਂ ਨੇ ਰੌਲਾ ਪਾਉਣਾ ਹੀ ਸੀ, ਇਹਨਾਂ ਕੋਲ ਸੀਗਾ ਬਹੁਤ ਕੁਛ, ਤੇ ਇਹਨਾਂ ਨੇ ਉਹ ਗੋਲਮਾਲ ਜਿਹਾ ਕੀ ਕੀਤਾ ਹੋਇਆ ਸੀ। ਪਟੀਸ਼ਨ ਦਾਇਰ ਹੋਈ ਤਾਂ ਤੁਸੀਂ ਦੇਖ ਲਓ ਦੋ ਅਠਾਰਾਂ ਤੋਂ ਲੈ ਕੇ ਛੇ ਸਾਲ ਹੀ ਲੰਘ, ਪੰਜ ਸਾਲ ਹੀ ਲੰਘ ਗਏ।
ਜੀ ਜੀ।
ਤਾਂ ਉਹ ਹੌਲੀ ਹੌਲੀ ਪ੍ਰੋਸੈਸ ਹੁੰਦਾ ਹੁੰਦਾ ਕੇਸ ਜਿਹੜਾ ਸੀਗਾ ਉਹ ਚੱਲ ਗਿਆ ਜਗਮੋਹਨ ਜੀ ਸੁਪਰੀਮ ਕੋਰਟ 'ਚ।
ਜੀ।
ਔਰ ਇਹਨਾਂ ਦੀ ਬਦਕਿਸਮਤੀ ਕਹਿ ਲਓ, ਗਿਆ ਵੀ ਚੰਦਰਚੂੜ ਜੋ ਜੱਜ ਨੇ, ਤੇ ਉਹਨਾਂ ਦੀ ਅਦਾਲਤ ਤੋਂ ਪੰਜ ਮੈਂਬਰੀ ਬੈਠਾ ਸੀ ਬੈਂਚ, ਉਹਨਾਂ ਨੇ ਅੱਜ ਕਹਿ ਦਿੱਤਾ ਵੀ ਇਹ ਜਿਹੜਾ ਤੁਸੀਂ ਬਣਾਇਆ ਕਾਨੂੰਨ ਤੇ ਹੋਰ ਵੀ ਆਮਦਨ ਦੇ ਕਰ ਪਤਾ ਨਹੀਂ ਕਿਹੜੇ ਕਿਹੜੇ ਉਹਨਾਂ ਨੇ ਰੱਦ ਕਰ ਦਿੱਤੇ, exactly I don't know, but ਉਹਨਾਂ ਕਿਹਾ ਵੀ ਇੱਕ ਬਹੁਤ ਗੈਰ ਕਾਨੂੰਨੀ ਕਾਰਨ ਕਹਿੰਦੇ ਵੀ ਇਹ ਇੱਕ ਤਾਂ ਜਿਹੜਾ ਸੂਚਨਾ ਦਾ ਅਧਿਕਾਰ
ਜੀ। ਜੀ। ਜੀ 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 ਜੀ। ਜੀ ਜੀ। ਜੀ।
ਉਹਦਾ ਉਲੰਘਣ ਉਹ ਤਿੰਨ ਚਾਰ, ਅੱਛਾ ਕੀ ਨਾ ਜਿਹੜੀ ਆਪਣੀ ਸੂਚਨਾ ਦਾ ਅਧਿਕਾਰ, ਬੋਲਣ ਦੀ ਆਜ਼ਾਦੀ, ਪ੍ਰਗਟਾਵੇ ਦੀ ਆਜ਼ਾਦੀ, ਉਹਨਾਂ ਕਿਹਾ ਵੀ ਇਹ ਤਿੰਨਾਂ ਤਿੰਨਾਂ ਦਾ ਹੀ ਉਲੰਘਣ ਹੈ ਇਹ ਕਾਨੂੰਨ, ਇਹਨੂੰ ਜਨਤਕ ਕੀਤਾ ਜਾਣਾ ਚਾਹੀਦਾ।
ਜੀ। ਹਾਂਜੀ।
ਉਹ ਸਟੇਟ ਬੈਂਕ ਆਫ india ਨੂੰ, ਐਸ ਬੀ ਆਈ ਨੂੰ ਉਹਨਾਂ ਨੇ ਕਹਿ ਦਿੱਤਾ ਸਾਫ਼ ਹੀ ਕਿ ਬਾਰਾਂ ਅਪ੍ਰੈਲ ਦੋ ਹਜ਼ਾਰ ਉੱਨੀ ਤੱਕ ਉਦੋਂ ਤੋਂ ਲੈ ਕੇ ਇਹਦੇ ਸਾਰੇ ਵੇਰਵੇ ਜਿਹੜੇ ਆ ਉਹ ਦਿੱਤੇ ਜਾਣ।
ਜੀ ਜੀ ਜੀ।
ਔਰ ਜੇ ਉਹ ਬਾਰਾਂ ਅਪ੍ਰੈਲ ਉੱਨੀ ਚ, ਚਲੋ ਮੇਰਾ ਖਿਆਲ ਆ ਅਪ੍ਰੈਲ 'ਚ ਜੇ ਉਹ ਆਉਂਦੇ ਆ ਸਾਹਮਣੇ ਤਾਂ ਉਹ ਖੁਲਾਸੇ ਫਿਰ ਤੁਹਾਨੂੰ ਪਤਾ ਹੀ ਆ ਉਹ ਹੈਰਾਨ ਕਰ ਦੇਣ ਵਾਲੇ ਹੋਣਗੇ। ਪਤਾ ਲੱਗੂਗਾ ਕਿ ਅਡਾਨੀ ਨੇ ਕੀ ਦਿੱਤਾ, ਅੰਬਾਨੀ ਨੇ ਕੀ ਦਿੱਤਾ, ਹੋਰ ਬੰਦਿਆਂ ਨੇ ਕੀ ਕੀ ਦਿੱਤਾ।
ਜੀ। ਜੀ ਜੀ।
ਤੇ ਫਿਰ ਬਦਲੇ ਦੇ ਵਿੱਚ ਜਿਹੜੇ ਰਿਟਨ ਆਫ ਕੀਤੇ ਅਦਾਰਿਆਂ ਦੇ ਬਦਲੇ 'ਚ ਉਹ ਵੀ ਕੁਝ ਕੀਤਾ ਹੀ ਹੋਊਗਾ।
ਜੀ ਜੀ ਜੀ।
ਤੇ ਕਿਸਾਨ ਕਿਸਾਨ ਇਸੇ ਕਰਕੇ ਰੋਣ ਡੇ। ਦੇਖੋ ਉਹ ਕਹਿ ਰਹੇ ਕਿਸਾਨ ਕਿ ਯਾਰ ਇਹਨਾਂ ਦੇ ਤੇਈ ਤੇਈ ਹਜ਼ਾਰ ਕਰੋੜ, ਪੰਜਾਹ ਹਜ਼ਾਰ ਕਰੋੜ ਰੁਪਈਆ, ਸੱਠ ਹਜ਼ਾਰ ਕਰੋੜ, ਇਹਨਾਂ ਦੇ ਤਾਂ ਰਿਟਰਨ ਆਫ ਤੁਸੀਂ ਮਾਫ ਕਰ ਦਿੰਦੇ ਰਹੇ, ਤੇ ਸਾਡਾ ਕੀ ਕਸੂਰ ਹੈ?
ਹਾਂਜੀ।
ਅਸੀਂ ਤਾਂ ਤੁਹਾਡੇ ਲਈ ਰੋਟੀ ਪਾਣੀ ਦਾ ਪ੍ਰਬੰਧ ਕਰਦੇ ਹਾਂ, ਅਨਾਜ ਉਗਾਉਂਦੇ ਹਾਂ, ਦੇਸ਼ ਲਈ ਢਿੱਡ ਭਰਦੇ ਹਾਂ ਦੇਸ਼ ਦਾ, ਸਾਡੀ ਤੁਸੀਂ ਐਮ ਐਸ ਪੀ ਦੀ ਗਰੰਟੀ ਵੀ ਨਹੀਂ।
ਜੀ ਜੀ।
ਇਹ ਮੇਰਾ ਖਿਆਲ ਆ ਵੀ ਜਿਹੜਾ ਸੁਪਰੀਮ ਕੋਰਟ ਨੇ ਜਗਮੋਹਨ ਜੀ ਜਿਹੜਾ ਇਹਨਾਂ ਨੇ ਸੁਣਾਇਆ ਨਾ ਫੈਸਲਾ ਚੰਦਰਚੂੜ ਸਾਹਿਬ ਦੇ ਡਿਵੀਜ਼ਨ ਬੈਂਚ ਨੇ,
ਜੀ।
ਇਹ ਬਹੁਤ ਵੱਡਾ ਫੈਸਲਾ ਆ ਔਰ ਇਹਦੇ ਨਾਲ modi ਸਰਕਾਰ ਨੂੰ ਮੇਰਾ ਖਿਆਲ ਆ ਕਿ ਇੱਕ ਤਗੜਾ ਝਟਕਾ ਜਿਹੜਾ ਆ ਉਹ ਲੱਗ ਗਿਆ।
ਜੀ ਜੀ ਜੀ। ਤੇ ਉਹਦੇ ਜੀ ਅਗਲੇ ਸਵਾਲ ਦੀ ਤਰਫ ਵੱਧਦੇ ਹਾਂ, congress ਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਯੂਪੀ 'ਚ ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦਾ ਪੋਤਾ congress ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਿਆ, ਕੀ congress ਨੂੰ ਵੱਡਾ ਝਟਕਾ ਲੱਗੇਗਾ?
ਹੂੰ। ਮੇਰਾ ਖਿਆਲ ਕੁਝ ਜ਼ਿਆਦਾ ਹੀ ਵੱਡਾ ਝਟਕਾ ਲੱਗ ਗਿਆ ਕਿਉਂਕਿ ਮੀਡੀਆ ਜੋ ਪਰੋਸਦਾ ਹੈ ਉਹਦੇ ਉਹਦੇ ਮੁਤਾਬਕ ਦੇਖਿਆ ਜਾਏ, ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਜਿਹੜੇ ਸੀਗੇ ਉਹ ਬਹੁਤ ਹੀ ਇਮਾਨਦਾਰ ਔਰ ਬਹੁਤ ਵਧੀਆ ਸੀਗੇ।
ਜੀ। ਹਾਂਜੀ। ਜੀ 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 ਜੀ
ਉਦੋਂ ਮੈਂ ਜੋ ਵੱਡਿਆਂ ਤੋਂ ਗੱਲਾਂ ਸੁਣਦਾ ਸੀਗਾ, ਵਡੇਰਿਆਂ ਤੋਂ, ਉਹ ਕਹਿੰਦੇ ਹੁੰਦੇ ਸੀ ਕਿ ਆਮ ਹੀ ਐਗਜ਼ਾਮਪਲ ਦਿੰਦੇ ਹੁੰਦੇ ਸੀ ਕਿ ਕੋਈ ਵਿਅਕਤੀ ਵਿਸ਼ੇਸ਼ ਕਦੀ ਵੀ ਇੰਪੋਰਟੈਂਟ ਨਹੀਂ ਹੁੰਦਾ।
ਜੀ, ਜੀ। ਜੀ ਜੀ
ਇਹ ਨਹੀਂ ਕਿਹਾ ਜਾ ਸਕਦਾ ਕਿ ਮੈਂ ਹੀ ਮੈਂ ਹਾਂ ਤੇ ਇੱਦਾਂ ਨਹੀਂ ਹੁੰਦਾ। ਉਦੋਂ ਕਹਿੰਦੇ ਵੀ ਜਦੋਂ ਜਵਾਹਰ ਲਾਲ ਨਹਿਰੂ ਸਾਬਕਾ ਪ੍ਰਧਾਨ ਮੰਤਰੀ, ਜਦੋਂ ਉਹਨਾਂ ਦੀ ਮੌਤ ਹੋਈ ਤੇ ਬਹੁਤ ਸਾਰੇ ਬੌਧਿਕ ਵਰਗ ਜਾਂ ਚਿੰਤਕ ਇਹ ਕਹਿਣ ਲੱਗੇ ਕਿ ਹੁਣ ਦੇਸ਼ ਦਾ ਕੀ ਬਣੂਗਾ
ਜੀ, ਜੀ। ਜੀ ਜੀ
ਵੀ ਜੋ ਕਿਉਂਕਿ ਜਵਾਹਰ ਲਾਲ ਨਹਿਰੂ ਨੂੰ ਬਹੁਤ ਇੰਟੈਲੀਜੈਂਟ ਮੰਨਿਆ ਜਾਂਦਾ ਸੀ ਤੇ ਹੁਣ ਦੇਸ਼ ਦਾ ਕੀ ਬਣੂਗਾ, ਕਿਉਂਕਿ ਉਹਨਾਂ ਦਾ ਦੇਹਾਂਤ ਜਦੋਂ ਹੋ ਗਿਆ ਜਵਾਹਰ ਲਾਲ ਨਹਿਰੂ ਦਾ, ਤੇ ਉਹਦੇ ਬਾਅਦ ਬਣੇ ਲਾਲ ਬਹਾਦਰ ਸ਼ਾਸਤਰੀ।
ਜੀ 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 ਜੀ
ਇਹ ਬਚਪਨ ਬਾਰੇ ਕਿਹਾ ਜਾਂਦਾ ਕਿ ਪੜ੍ਹਨ ਵੀ ਰਸਤੇ ਦੇ ਵਿੱਚ ਇੱਕ ਨਦੀ ਪੈਂਦੀ ਸੀ ਤੇ ਕੱਪੜੇ ਆਪਣੇ ਉਹ ਪਲਾਸਟਿਕ ਦੇ ਲਿਫਾਫੇ 'ਚ ਬੰਨ੍ਹ ਕੇ ਤੇ ਤੈਰ ਕੇ ਰੋਜ਼ ਸਕੂਲ ਜਾਂਦੇ ਸੀ ਪੜ੍ਹਨ ਲਈ, ਨਦੀ ਕ੍ਰਾਸ ਕਰਕੇ।
ਜੀ। ਜੀ ਨਦੀ ਕ੍ਰੋਸ ਕਰਕੇ ਫਿਰ। ਜੀ।
ਔਰ ਜਦੋਂ ਇਹਨਾਂ ਦੀ ਡੈਥ ਹੋਈ ਲਾਲ ਬਹਾਦਰ ਸ਼ਾਸਤਰੀ ਦੀ, ਤੇ ਉਸ ਟਾਈਮ ਦੇ ਉੱਤੇ ਕਹਿੰਦੇ ਵੀ ਇਹਨਾਂ ਦੇ ਉੱਤੇ ਜਿਹੜੀ ਕਾਰ ਸੀਗੀ ਫੀਏਟ, ਪਤਾ ਨਹੀਂ ਇਹਨਾਂ ਦੀ ਜਿਹੜੀ ਨਿੱਜੀ ਕਾਰ ਸੀ, ਉਹਦੇ ਤੇ ਵੀ ਕਰਜ਼ਾ ਸੀ ਔਰ ਮਤਲਬ ਹੋਰ ਵੀ ਕਰਜ਼ਾ ਇਹਨਾਂ ਦੇ ਉੱਤੇ ਸੀਗਾ, ਮਤਲਬ ਪੈਸਾ ਅਕਾਊਂਟ ਦੇ ਵਿੱਚ ਕੋਈ ਵੀ ਨਹੀਂ ਸੀ ਔਰ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ।
ਜੀ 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 ਜੀ। ਜੀ ਜੀ
ਅੱਜ ਦਾ ਸਾਡਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ modi ਜੀ ਤੁਸੀਂ ਦੇਖ ਲਓ, ਕਹਿੰਦੇ ਪਤਾ ਨਹੀਂ ਕਿੰਨੇ ਕਰੋੜ ਦਾ ਹਵਾਈ ਜਹਾਜ਼ ਲੈ ਕੇ ਘੁੰਮੀ ਜਾਂਦੇ।
ਜੀ
ਤੇ ਇੱਕ ਇਹ ਹੋਇਆ ਤੇ ਇੱਕ ਉਹ ਸੀ ਜਿਸ ਬੰਦੇ ਦੇ ਕੋਲ ਪੱਚੀ ਹਜ਼ਾਰ ਰੁਪਏ ਦਾ ਇੱਕ ਕਰਜ਼ਾ ਵੀ ਸੀ ਤੇ ਗੱਡੀ ਵੀ ਕਰਜ਼ੇ ਤੇ ਸੀ।
ਜੀ। ਜੀ ਜੀ
ਜਦੋਂ ਲਾ ਜਵਾਹਰ ਲਾਲ ਨਹਿਰੂ ਦਾ ਦੇਹਾਂਤ ਹੋਇਆ, ਜਦੋਂ ਇਹ ਬਣ ਗਈ ਤੇ ਬਦਕਿਸਮਤੀ ਨਾਲ ਦੋ ਸਾਲ ਬਾਅਦ ਇਹਨਾਂ ਦੀ ਵੀ ਡੈਥ ਹੋ ਗਈ।
ਜੀ ਹਾਂਜੀ। ਜੀ।
ਜਦੋਂ ਇਹਨਾਂ ਦੀ ਡੈਥ ਹੋਈ, ਮੌਤ ਹੋਈ, ਤੇ ਲੋਕੀ ਫਿਰ ਰੋਏ, ਫਿਰ ਪਰੇਸ਼ਾਨ ਹੋਏ ਔਰ ਕਹਿਣਾ ਪੈ ਗਿਆ ਕਿ ਜੋ ਕੰਮ ਜਵਾਹਰ ਲਾਲ ਨਹਿਰੂ ਨੇ ਵੀਹ ਸਾਲਾਂ 'ਚ ਕੀਤੇ, ਲਾਲ ਬਹਾਦਰ ਸ਼ਾਸਤਰੀ ਨੇ ਦੋਵਾਂ ਸਾਲਾਂ 'ਚ ਹੀ ਕਰ ਦਿੱਤੇ।
ਜੀ। ਜੀ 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 ਜੀ
ਮਤਲਬ ਵਿਅਕਤੀ ਵਿਸ਼ੇਸ਼ ਨਹੀਂ, ਬੰਦੇ ਨੂੰ ਕਰਮ ਹੀ ਮਹਾਨ ਬਣਾਇਆ ਜਾਂਦਾ। ਕਹਿੰਦੇ ਵੀਹ ਸਾਲ ਦਾ ਕੰਮ ਬੰਦੇ ਨੇ ਦੋਵਾਂ ਸਾਲਾਂ 'ਚ ਕਰ ਦਿੱਤਾ।
ਹਾਂਜੀ।
ਇਹਨਾਂ ਦਾ ਜਿਹੜਾ ਬੇਟਾ ਸੀ, ਮੇਰੇ ਖਿਆਲ ਹਰਕਿਸ਼ਨ ਸਿੰਘ ਨਾਂ ਸੀ ਉਹਨਾਂ ਦਾ, ਔਰ ਉਹਨਾਂ ਦਾ ਜਿਹੜਾ ਹੁਣ ਜਿੰਦਾ ਜਿਹੜਾ ਪੋਤਾ, ਇਹ ਉਹਦਾ ਨਾਂ ਆ ਮੇਰਾ ਖਿਆਲ ਵਿਭਾਕਰ ਸ਼ਾਸਤਰੀ।
ਜੀ। ਜੀ ਜੀ ਜੀ।
ਉਸ ਬੰਦੇ ਨੇ congress ਨੇ ਉੱਨੀ ਸੌ ਅਠਾਨਵੇਂ 'ਚ ਵਿਭਾਕਰ ਸ਼ਾਸਤਰੀ ਨੂੰ ਟਿਕਟ ਦਿੱਤੀ।
ਜੀ ਜੀ
ਵਿਭਾਕਰ ਸ਼ਾਸਤਰੀ ਨੂੰ ਉੱਨੀ ਸੌ ਅਠਾਨਵੇਂ 'ਚ ਸਿਰਫ ਜਗਮੋਹਨ ਜੀ ਵੋਟਾਂ ਪਈਆਂ ਚੌਵੀ ਹਜ਼ਾਰ ਤੇ ਛੇ ਸੌ ਅਠਾਹਠ ਟੋਟਲ ਵੋਟਾਂ।
ਜੀ ਜੀ
ਹਾਰੇ ਨਹੀਂ, ਟੋਟਲ ਹੀ ਵੋਟ ਨਹੀਂ ਪਈ, ਨਹੀਂ ਜਿੱਤ ਸਕੇ।
ਜੀ। ਜੀ।
ਫਿਰ ਇਹਨਾਂ ਨੂੰ ਟਿਕਟ ਦਿੱਤੀ ਗਈ ਉੱਨੀ ਸੌ ਨੜਿਨਵੇਂ 'ਚ, ਫੇਰ ਹਾਰੇ। ਫਿਰ ਦੋ ਹਜ਼ਾਰ ਨੌ 'ਚ ਦਿੱਤੀ, ਫੇਰ ਹਾਰ ਗਈ।
ਹਾਂਜੀ। ਜੀ।
ਤੇ ਹੁਣ ਤੁਸੀਂ ਆਈਡੀਆ ਲਾ ਲਓ ਵੀ ਜੇ ਹੁਣ ਤਾਂ congress ਟਿਕਟ ਦੇਣੋਂ ਰਹੀ, ਕਿਉਂਕਿ ਤੁਸੀਂ ਇੱਕ ਵਾਰੀ, ਦੋ ਵਾਰੀ, ਤਿੰਨ, ਵੀਹ ਸਾਲਾਂ ਤੋਂ ਹਾਰਦੇ ਹੀ ਆ ਰਹੇ ਹੋ, ਤੇ ਫਿਰ ਪਾਰਟੀ ਨੇ ਵੀ ਤਾਂ ਸੋਚਣਾ ਨਾ ਕੁਛ।
ਹਾਂਜੀ।
ਤੇ ਇਹ ਜਿਹੜਾ ਝਟਕਾ ਆ, ਤੇ ਫਿਰ ਜੇ ਇਸ ਹਿਸਾਬ ਨਾਲ ਬੰਦੇ ਦੀ ਕਾਰਗੁਜ਼ਾਰੀ, ਵੋਟਾਂ ਇੰਨੀਆਂ ਘੱਟ ਪਈਆਂ ਆ, ਤੇ ਝਟਕਾ ਕਾਹਦਾ ਲੱਗਾ? ਇਹ ਤਾਂ ਮਜ਼ਾਕ ਦੇ ਪਾਤਰ ਹੀ ਬਣ ਗਏ ਕਿ ਵੀ ਇੰਨਾ ਟਾਈਮ ਕੱਢ ਕੇ ਤੇ ਹੁਣ ਆਖਰੀ ਟਾਈਮ ਦੇ ਉੱਤੇ bjp ਸ਼ਾਮਲ ਹੋ ਗਏ।
ਜੀ ਜੀ।
bjp ਨੂੰ ਤਾਂ ਅੱਗੇ ਉਹ ਨੈਰੇਟਿਵ ਸੈੱਟ ਕਰਨਾ ਆਉਂਦਾ, ਦੇਖੋ ਜੀ ਆ ਵੀ ਗਿਆ, ਆ ਵੀ ਗਿਆ, ਆ ਵੀ ਆ ਗਿਆ, ਆ ਵੀ ਆ ਗਿਆ, ਆ ਵੀ ਆ ਗਿਆ, ਜੋ ਜਿਹੜਾ ਵੀ ਆ ਗਿਆ ਉਹ ਇਹਨਾਂ ਲਈ ਵੱਡਾ ਹੀ ਹੁੰਦਾ।
ਜੀ। ਜੀ। ਜੀ ਜੀ।
ਤੇ ਉਹ ਹੁਣ ਉੱਧਰ ਚਲ ਗਏ, ਹੁਣ ਆਸ ਲਾਈ ਜਾਏਗੀ ਕਿ ਚਲੋ ਜੀ ਇਹਨਾਂ ਨੂੰ ਵੀ ਟਿਕਟ ਦੇ ਦਿਓ।
ਜੀ।
ਤੇ ਟਿਕਟ ਦੇ ਕਰਕੇ ਮੇਰਾ ਖਿਆਲ ਆ ਮੇ ਵੀ ਉਹ ਉੱਧਰ ਜੁਆਇਨ ਕਰ ਗਏ ਹੋਣਗੇ, ਹੋਰ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਲੱਗਦੀ।
ਜੀ ਜੀ।
ਰਹੀ ਗੱਲ ਝਟਕੇ ਦੀ, ਝਟਕਾ congress ਨੂੰ ਕੀ ਲੱਗਣਾ, ਤਿੰਨ ਵਾਰੀ ਤਾਂ ਵਿਚਾਰੇ ਉਹ ਅੱਗੇ ਹੀ ਸ਼ਾਸਤਰੀ ਜੀ ਹਾਰ ਗਏ।
ਜੀ।
ਇਸ ਕਰਕੇ ਮੈਂ ਨਹੀਂ ਸਮਝਦਾ ਵੀ ਇਹ congress ਨੂੰ ਝਟਕਾ ਆ। ਹੋਰ ਬਥੇਰੇ ਗਏ ਆ ਲੀਡਰ ਛੱਡ ਕੇ congress ਨੂੰ, ਤੇ ਨੈਸ਼ਨਲ ਪਾਰਟੀਆਂ ਨੂੰ ਕੋਈ ਐਡਾ ਫਰਕ ਨਹੀਂ ਪੈਂਦਾ, ਝਟਕਾ ਨਹੀਂ ਹੈ, ਮਜ਼ਾਕ ਹੀ ਹੈ।
ਜੀ ਜੀ। ਜੀ ਜੀ ਜੀ। ਜੋ ਇਹ ਤਾਂ ਜੀ ਉਦੇ ਜੀ ਆਪਾਂ ਗੱਲ ਕੀਤੀ ਕਿ ਜਿਹੜਾ ਹੈਗੇ ਕਿ ਉਹਨਾਂ ਦੇ ਪੋਤੇ ਜਿਹੜੇ congress ਛੱਡ ਕੇ ਭਾਜਪਾ 'ਚ ਸ਼ਾਮਲ ਹੋਏ, ਤੇ ਹੁਣ ਥੋੜ੍ਹੀ ਜਿਹੀ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ। ਤੇ ਅੱਜ ਜਿਹੜਾ ਕਿਸਾਨ ਅੰਦੋਲਨ ਦੌਰਾਨ ਜਿਹੜਾ ਤੀਜਾ ਦਿਨ ਆ ਤੇ ਰੇਲਾਂ ਰੋਕੀਆਂ ਗਈਆਂ, ਤੇ ਇਹਦੇ ਬਾਰੇ ਦੱਸੋ ਕਿ ਹੁਣ ਅੱਗੇ ਕੀ ਸਥਿਤੀ ਰਹੂਗੀ। ਅੱਜ ਫੇਰ ਕੇਂਦਰੀ ਮੰਤਰੀਆਂ ਦੀ ਕਿਸਾਨਾਂ ਨਾਲ ਚੰਡੀਗੜ੍ਹ 'ਚ ਮੀਟਿੰਗ ਹੋਈ, ਕੀ ਗੱਲਬਾਤ ਕੋਈ ਅੱਗੇ ਦਾ ਸਿਰਾ ਜਾਂ ਸਿੱਟਾ ਨਿਕਲੇਗਾ ਕੋਈ ਇਹਦਾ?
ਇੱਕ ਇਹ ਅੱਜ ਦਾ ਦਿਨ ਤਾਂ ਲੰਘ ਗਿਆ ਸ਼ਾਂਤੀਪੂਰਵਕ, ਕਿਉਂਕਿ ਕੱਲ੍ਹ ਇਹਨਾਂ ਨੇ ਆ ਜਿਹੜੇ ਆਪਣੇ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਇਹਨਾਂ ਨੇ ਵਿੱਚ ਖਲੋ ਕੇ ਕਿਸਾਨਾਂ ਨੂੰ ਕਿਹਾ ਕਿ ਉਹ ਦੋ- ਉਹ ਦੋਸਤੋ, ਉਹ ਮਿੱਤਰੋ, ਬਹੁਤ ਵੱਡੀ ਤੁਹਾਡੀ ਜਿੱਤ ਆ।
ਜੀ। ਜੀ ਜੀ।
ਉਹ ਮੀਡੀਆ ਦੇ ਵਿੱਚ ਗੋਦੀ ਮੀਡੀਆ ਕਿਤੇ ਕੁ- ਕੁ- ਕੁਝ ਐਂਕਰ ਘੁਸ ਗਏ, ਪੁੱਠੇ ਸਿੱਧੇ ਸਵਾਲ ਕਰਦੇ ਹੋਣੇ, ਉਹਨਾਂ ਨੇ ਫੜ ਕੇ ਖਿੱਚ ਧੂਹ ਕਰ ਦਿੱਤੀ ਕਿਸਾਨਾਂ ਨੇ, ਕਿਉਂਕਿ ਨੌਜਵਾਨ ਨਹੀਂ ਬਰਦਾਸ਼ਤ ਕਰਦੇ, ਉਹ ਟੀਵੀ ਨਹੀਂ ਦੇਖਦੇ ਬਹੁਤੇ ਲੋਕ, ਉਹ ਖਿੱਚ ਧੂਹ ਕਰ ਦਿੱਤੀ।
ਜੀ ਜੀ। ਹਾਂਜੀ। ਜੀ ਜੀ।
ਤੇ ਜਿਹੜੇ ਪਹਿਲੇ ਹੀ ਸੀਗੇ ਕਿਸਾਨ, ਉਹ ਤਾਂ ਵੜਨ ਹੀ ਨਹੀਂ ਦਿੰਦੇ, ਦੌੜਾ ਦਿੰਦੇ ਸੀ।
ਜੀ।
ਇਹਨਾਂ ਨੇ ਦੇਖਿਆ ਵੀ ਜਿਹੜਾ ਇਹ ਚਾਰ ਕੁ ਖਬਰਾਂ ਜਦੋਂ ਇਹਨਾਂ ਨੇ ਦਿਖਾਈਆਂ, ਤੇ ਉਹ ਚੈਨਲਾਂ ਵਾਲੇ ਚੈਨਲਾਂ ਵਾਲੇ ਫਿਰ ਇਹਨਾਂ ਨੂੰ ਕਿਹਾ, ਕਹਿੰਦੇ ਜੀ ਤੁਹਾਡੀਆਂ ਖਬਰਾਂ ਦਿਖਾਉਂਦੇ ਹਾਂ।
ਜੀ।
ਨਹੀਂ ਜੀ, ਤੁਸੀਂ ਉਹਨਾਂ ਦੇ ਰਿਪੋਰਟ ਦਰਜ ਕਰਾਓ, ਐਫ ਆਈ ਆਰ ਦਰਜ ਕਰਾਓ।
ਜੀ ਜੀ। ਜੀ ਜੀ।
ਉਹ ਕਹਿੰਦੇ ਅਸੀਂ ਦੇਖਾਂਗੇ, ਕਰਾ ਦਿਆਂਗੇ।
ਜੀ ਜੀ।
ਫਿਰ ਇਹ ਭੋਲੇ ਭਾਲੇ ਸਾਰੇ ਹੈਗੇ ਆ, ਉੱਤੇ ਸਟੇਜ 'ਤੇ ਚੜ੍ਹ ਕੇ ਕਿਹਾ, ਕਹਿੰਦੇ ਜੀ ਦੇਖੋ ਜੀ ਤੁਸੀਂ ਪੱਤਰਕਾਰ ਸਾਨੂੰ ਦੁਨੀਆ ਤੱਕ ਉਹਨਾਂ ਨੇ ਦਿਖਾ ਦਿੱਤਾ, ਇਸ ਕਰਕੇ ਇਹਨਾਂ ਨੂੰ ਤੁਸੀਂ ਕੁਛ ਨਾ ਕਹੋ, ਫਲਾਣਾ ਨਾ ਕਰੋ, ਤੁਸੀਂ ਅੱਗੇ ਨਾ ਵਧੋ, ਸਾਡੀ ਗੱਲਬਾਤ ਚੱਲਦੀ ਹੈ।
ਹਾਂਜੀ। ਜੀ। ਜੀ।
ਮੈਨੂੰ ਇਹ ਨਹੀਂ ਇਹਨਾਂ ਦੀ ਸਮਝ ਆਉਂਦੀ ਪਈ ਵੀ ਚਲੋ ਉਹ ਵਿਚਾਰੇ ਉਹ ਸ਼ਾਂਤ ਹੋ ਕੇ ਬਹਿ ਗਏ, ਉੱਧਰੋਂ ਵੀ ਦੂਜੇ ਪਾਸਿਓਂ ਉਹਨਾਂ ਨੇ ਵੀ ਕੋਈ ਗੋਲਾਬਾਰੀ ਅੱਜ ਨਹੀਂ ਕੀਤੀ, ਜਿਹੜੇ ਡਰੋਨ ਲੈ ਕੇ ਉਹ ਸੁੱਟਦੇ ਫਿਰਦੇ ਸੀ ਬੰਬ।
ਜੀ।
ਇਹ ਮਸਲਾ ਦੋਨੋਂ ਪਾਸੇ ਥੋੜ੍ਹਾ ਸ਼ਾਂਤ ਰਿਹਾ। ਸ਼ਾਂਤ ਰਹਿਣਾ ਹੀ, ਜਦੋਂ ਤੁਸੀਂ ਬੈਰੀਅਰ ਟੱਪਦੇ ਨਹੀਂ ਤੇ ਪਿੱਛੇ ਆ ਜਾਂਦੇ ਹੋ, ਤਾਂ ਉਹ ਨੈਚੁਰਲੀ ਉਹ ਸ਼ਾਂਤ ਹੀ ਰਹਿਣਾ।
ਜੀ।
ਹੁਣ ਇਹਨਾਂ ਨੇ ਅੱਜ ਜਿਹੜੀ ਗੱਲ ਨਹੀਂ ਸਮਝਿਆ, ਅੱਜ ਫੇਰ ਉਹ ਕੇਂਦਰੀ ਮੰਤਰੀ ਉਹ ਦੋ ਉਹਨਾਂ ਨਾਲ ਬੈਠਕ ਕਰਨ ਜਾ ਰਹੇ ਆ।
ਜੀ।
ਉਹਨਾਂ ਦੇ ਪੱਲੇ ਕੀ ਦੱਸਾਂ ਤੁਹਾਨੂੰ, ਉਹਨਾਂ ਦੇ ਪੱਲੇ ਹੈ ਹੀ ਕੱਖ ਨਹੀਂ। ਪਿਊਸ਼ ਗੋਇਲ ਉਹ ਤਾਂ ਅਡਾਨੀ ਅੰਬਾਨੀ ਉਹਨਾਂ ਨਾਲ ਹੀ ਬੈਠਕਾਂ ਕਰਨ ਜੋਗਾ ਹੈ।
ਜੀ। ਜੀ।
ਖੇਤੀਬਾੜੀ ਦਾ ਉਹਨਾਂ ਨੂੰ ਨਾ ਇੱਲਾਂ ਦਾ ਨਾ ਐੜਾ ਆਉਂਦਾ।
ਜੀ ਜੀ।
ਔਰ ਜਿਹੜਾ ਦੂਜਾ ਮੁੰਡਾ, ਸੌਰੀ ਅਰਜੁਨ ਮੁੰਡਾ, ਉਹ ਵੀ ਉਹਦੀ ਖੇਤੀਬਾੜੀ ਦਾ ਬੈਕਗਰਾਉਂਡ ਹੈ ਹੀ ਨਹੀਂ।
ਜੀ।
ਅੱਛਾ, ਉਹ ਹੈ ਦੋਨੋਂ ਪਿਆਦੇ।
ਜੀ।
ਜੋ ਕਰਨਾ ਉਹ amit shah ਨੇ ਜਾਂ ਪ੍ਰਧਾਨ ਮੰਤਰੀ narendra modi ਨੇ ਕਰਨਾ।
ਹਾਂਜੀ।
ਇਹ ਨਾਲ ਹੁਣ ਅੱਜ ਸੀ ਐਮ ਭਗਵੰਤ ਮਾਨ ਜੀ ਵੀ ਤੇ ਨਾਲ ਕੁਲਦੀਪ ਸਿੰਘ ਧਾਲੀਵਾਲ ਵੀ, ਐਨ ਆਰ ਆਈ ਜਿਹੜੇ ਮੰਤਰੀ ਹੈ, ਉਹ ਵੀ ਬੈਠੇ ਆ।
ਜੀ।
ਤੇ ਮੀਟਿੰਗ ਇਹਨਾਂ ਦੀ ਜਦੋਂ ਇਹ ਪ੍ਰੋਗਰਾਮ ਕਰ ਰਹੇ ਆ, ਉਹ ਹਾਲੇ ਤੱਕ ਵੇਰਵੇ ਤਾਂ ਨਹੀਂ ਆਏ ਕਿਉਂਕਿ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ, ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਜਿਸ ਤਰ੍ਹਾਂ ਉਹ ਫਿਰ ਆਪਣੀਆਂ ਰਿਹਰਸਲਾਂ ਕਰ ਰਹੇ ਆ, ਜੋ ਰਿਪੋਰਟਾਂ ਆਈਆਂ ਕਿ ਚਾਰ ਚਾਰ ਘੰਟੇ ਤੱਕ ਜਗਾਂ ਜੀ ਉਹ ਆਪਣੀਆਂ ਜਿਹੜੀ ਸੀ ਆਰ ਪੀ ਐਫ ਅਰਧ ਸੈਨਿਕ ਬਲ ਜਿਹੜੇ ਉਹਨਾਂ ਨੇ ਲਗਾਏ ਆ, ਲਗਾਤਾਰ ਉਹਨਾਂ ਦੀਆਂ ਮਸ਼ਕਾਂ ਹੋ ਰਹੀਆਂ, ਪਰੇਡ ਹੋ ਰਹੀ ਹੈ ਵੀ ਜੇ ਅੱਗੇ ਟੱਪਦੇ ਆ ਤਾਂ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ।
ਜੀ ਜੀ। ਜੀ।
ਤਾਂ ਇਹੋ ਜਿਹੀ ਬੈਕਗਰਾਉਂਡ ਲੈ ਕੇ ਜਿਹੜੇ ਤੁਹਾਡੇ ਕੋਲ ਆ ਰਹੇ ਆ ਤੇ ਕਰਨਗੇ ਕੀ ਉਹ? ਉਹਨਾਂ ਦੀ ਵੀ ਮਜਬੂਰੀ ਹੈ ਜਿੱਥੋਂ ਤੱਕ, ਕਿਉਂਕਿ ਹੁਣ ਸੈਸ਼ਨ ਸੂਸ਼ਨ ਦਾ ਤਾਂ ਟਾਈਮ ਲੰਘ ਗਿਆ, ਕਿਹੜੇ ਵੇਲੇ ਕੋਡ ਆਫ ਕੰਡਕਟ ਲੱਗ ਜਾਣਾ।
ਜੀ। ਜੀ। ਜੀ।
ਉਹ ਤਾਂ ਡੰਗ ਟਪਾਉਣਗੇ, ਕਹਿਣਗੇ ਹਾਂਜੀ, ਉਹ ਕਹਿਣਗੇ ਜੀ ਐਮ ਐਸ ਪੀ ਲਾਗੂ ਕਰ ਦਿਓ, ਕਹਿੰਦੇ ਜੀ ਕਰ ਦਿੰਦੇ, ਕਮੇਟੀ ਬਣਾ ਲਾਂਗੇ। ਇਹੀ ਗੱਲਾਂ ਅੱਜ ਹੋਣੀਆਂ।
ਜੀ।
ਉਹਦੀ ਤੁਸੀਂ ਚੁੱਪ ਸਮਰਥ ਦੂਜਾ ਵਾਪਸ ਲਓ, ਅਸੀਂ ਤੁਹਾਨੂੰ ਲਿਖ ਕੇ ਦੇ ਦਿੰਦੇ।
ਹੂੰ ਹੂੰ।
ਜਿਨ੍ਹਾਂ ਬੰਦਿਆਂ ਨੇ ਪ੍ਰਧਾਨ ਮੰਤਰੀ ਨੇ ਵਾਅਦਾ ਕਰਕੇ ਜਿਹੜਾ ਬੰਦੇ ਗਰੰਟੀ ਦੇਣ ਤੋਂ ਮੁੱਕਰ ਗਏ, ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਤਾਂ ਉਹ ਹੁਣ ਤੁਹਾਨੂੰ ਕੀ ਦੇਣਗੇ?
ਜੀ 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 ਜੀ।
ਮਿੱਠੀਆਂ ਗੋਲੀਆਂ ਹੀ ਦੇਣਗੇ।
ਜੀ।
ਕਮੇਟੀ ਬਣਾ ਲੈਣ, ਕਹਿਣਗੇ ਜੀ ਤੇ ਕਮੇਟੀ ਬਣਾ ਦਿੰਦੇ ਹਾਂ ਜੀ, ਬਾਅਦ ਚ ਕੋਡ ਆਫ ਕੰਡਕਟ ਲੱਗ ਜਾਣਾ।
ਜੀ।
ਅੱਜ ਕਿੰਨੀ ਤਰੀਕ ਹੋ ਗਈ? ਪੰਦਰਾਂ ਸੋਲਾਂ ਤਰੀਕ ਹੋ ਗਈ ਅੱਜ।
ਹਾਂਜੀ।
ਤਾਂ ਉਹ ਹੋਰ ਪੰਦਰਾਂ ਵੀਹ ਦਿਨ ਬਾਅਦ ਕੋਡ ਆਫ ਕੰਡਕਟ ਲੱਗ ਜਾਣਾ, ਮਹੀਨੇ ਬਾਅਦ election.
ਜੀ।
ਇੱਕ ਤਾਂ ਮੂਵਮੈਂਟ ਮੈਨੂੰ ਸਮਝ ਹੀ ਨਹੀਂ ਆਉਂਦੀ ਇਹਨਾਂ ਦੀ ਟਾਈਮਿੰਗ ਦੀ ਕਿ ਟਾਈਮਿੰਗ ਕੀ ਹੈ।
ਜੀ ਜੀ।
ਜੇ ਇਹਨਾਂ ਨੂੰ ਹਫ਼ਤੇ ਤੱਕ ਦਾ ਉਹਨਾਂ ਨੇ ਕਹਿ ਦਿੱਤਾ ਕਿ ਦੇਖੋ ਜੀ ਅਸੀਂ ਤੁਹਾਡੀਆਂ ਗੱਲਾਂ ਮੰਨ ਲੈਂਦੇ ਹਾਂ, modi ਸਾਹਿਬ ਨਾਲ ਡਿਸਕਸ ਕਰ ਲੈਂਦੇ ਹਾਂ ਆਪਾਂ, ਤੇ ਤੁਸੀਂ ਸਾਨੂੰ ਹਫ਼ਤੇ ਦਾ ਟਾਈਮ ਦਿਓ, ਤੇ ਜੇ ਉਹ ਲੋਕੀ ਹਫ਼ਤਾ ਉੱਥੇ ਵੇਟ ਕਰਨਗੇ ਜਾਂ ਤਾਂ ਅੰਦੋਲਨ ਚੱਲਦਾ ਰਹਿੰਦਾ, ਤੁਸੀਂ ਉਹਨਾਂ ਕਿਸਾਨਾਂ ਨੂੰ ਰੋਕ ਲਿਆ।
ਜੀ। ਹਾਂਜੀ। ਜੀ। ਹਾਂਜੀ।
ਜੇ ਉਹ ਤਿੰਨ ਦਿਨ ਦਾ ਟਾਈਮ ਵੀ ਮੰਗ ਲੈਂਦੇ ਆ, ਜਦੋਂ ਅੰਦੋਲਿਤ ਤੁਸੀਂ ਹੁੰਦੇ ਹੋ ਤਾਂ ਲੋਕਾਂ ਦਾ ਉਤਸ਼ਾਹ ਬਣਿਆ ਰਹਿੰਦਾ।
ਜੀ।
ਜਦੋਂ ਤੁਸੀਂ ਉਹਨਾਂ ਨੂੰ ਤਿੰਨ ਦਿਨ ਦਾ ਵੀ ਟਾਈਮ ਦੇ ਦਿੱਤਾ ਤੇ ਲੋਕ ਉੱਥੇ ਉਹ ਟਿਕਣਗੇ, ਉਹ ਵਾਪਸ ਜਾਣਗੇ ਜਿਹੜੇ ਆਸ-ਪਾਸ ਤੋਂ ਇਕੱਠੇ ਹੋਏ,
ਜੀ।
ਕੁਝ ਤਾਂ ਜਾਣਗੇ।
ਬਿਲਕੁਲ।
ਉਹੀ ਉਹਨਾਂ ਦੀ ਪਾਲਿਸੀ ਹੈ ਲਾਰੇ ਲੱਪੇ ਦੀ। ਇਹੀ ਕੁਛ ਅੱਜ ਮੈਨੂੰ ਨਹੀਂ ਪਤਾ ਕੀ ਹੁੰਦਾ।
ਜੀ।
ਮੈਂ ਤਾਂ ਚਾਹੁੰਦਾ ਵੀ ਇਹ ਟਕਰਾਅ ਦੀ ਉਹਨੂੰ ਉਹਨਾਂ ਨੂੰ ਚਾਹੀਦਾ ਕੇਂਦਰ ਸਰਕਾਰ ਨੂੰ, modi ਸਰਕਾਰ ਨੂੰ ਕਿ ਯਾਰ ਇੱਦਾਂ ਨਾ ਕਰੋ, ਇਹ ਤੁਸੀਂ ਕੁਝ ਸ਼ਰਮ ਕਰ ਲਓ, ਘੱਟੋ ਘੱਟ ਬਹੁਤਾ ਨਹੀਂ ਇਹ ਕੁਛ ਨਾ ਕੁਛ ਇਹਨਾਂ ਵਿਚਾਰਿਆਂ ਦਾ ਕਰੋ, ਜਿਹੜਾ ਵਾਅਦਾ ਕੀਤਾ ਐਟਲੀਸਟ ਉਹ ਤਾਂ ਪੂਰਾ ਕਰ ਦਿਓ,
ਜੀ ਜੀ। ਜੀ ਜੀ।
ਨਹੀਂ ਤਾਂ ਫਿਰ ਅੱਗੇ ਤੁਹਾਡੀ ਮਰਜ਼ੀ, election ਆਣੀ ਆ, ਫਿਰ ਅਗਲੇ ਵੀ ਤੁਹਾਡੀ ਫੱਟੀ ਪੋਚਣਗੇ।
ਜੀ ਜੀ ਜੀ।
rakesh tikait ਨੇ ਵੀ ਉੱਧਰੋਂ ਐਲਾਨ ਕਰ ਦਿੱਤਾ ਵੀ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਫਿਰ ਤਿਆਰ ਹੋ, ਅਸੀਂ ਵੀ ਪਿੱਛੇ ਖੜ੍ਹੇ ਹਾਂ।
ਜੀ। ਜੀ ਜੀ।
ਫਿਰ ਦੂਜੀਆਂ ਜਥੇਬੰਦੀਆਂ ਉਹਨਾਂ ਦੀ ਵੀ ਮਜਬੂਰੀ ਆ। ਹੁਣ ਤੁਸੀਂ ਇਹ ਦੇਖੋ ਕਿ ਅੱਜ ਜਿਹੜੀਆਂ ਦੂਜੀਆਂ, ਅੱਜ ਤੀਜਾ ਦਿਨ ਹੈ ਤੇ ਤੀਜੇ ਦਿਨ ਇੱਕ ਤਰ੍ਹਾਂ ਦਾ ਕਿਸਾਨ, ਉਹ ਮੀਡੀਆ, ਗੋਦੀ ਮੀਡੀਆ ਇਹੀ ਦੱਸੀ ਜਾ ਰਿਹਾ ਕਿ ਕਿਸਾਨ ਜਿਹੜੇ ਆ ਉਹ ਪਾਟੇ ਪਏ ਆ।
ਜੀ। ਜੀ।
ਪਾਟੇ ਥੋੜ੍ਹਾ ਪਏ ਆ, ਜੇ ਪਾਟੇ ਹੁੰਦੇ ਤਾਂ ਅੱਜ ਰੇਲਾਂ ਕਿਉਂ ਰੋਕਦੇ ਹੋ?
ਜੀ।
ਇਹ ਤਾਂ ਹੁਣ ਕਿਸਾਨ ਹੀ ਕਿਸਾਨ, ਉਹਨਾਂ ਦੀ ਮੰਗ ਵੀ ਐਮ ਐਸ ਪੀ ਆ ਇਹਨਾਂ ਦੀ ਮੰਗ ਵੀ ਹੈ ਵੀ ਐਮ ਐਸ ਪੀ ਦੇ ਕਾਨੂੰਨ ਬਣਾਓ।
ਜੀ। ਹਾਂਜੀ।
ਤਾਂ ਭਾਵੇਂ ਜੰਗ ਉਹ ਅਲੱਗ-ਅਲੱਗ ਲੜਦੇ ਹੋਣ, ਵਿਚਾਰਧਾਰਕ ਮਤਭੇਦ ਹੋਣ ਇੱਕ ਦੂਜੇ ਨਾਲ, ਪਰ ਉਹਨਾਂ ਦੀਆਂ ਮੰਗਾਂ ਤਾਂ ਸੇਮ ਆ ਨਾ ਆਪਣੀ ਆਪਣੀ ਥਾਂ ਤੇ।
ਜੀ।
ਇਹ ਥੋੜ੍ਹਾ ਕਹਿ ਰਹੇ ਕਿ ਸੰਘਰਸ਼ ਨਹੀਂ ਕਰਨਾ, ਬਲਕਿ ਉਹ ਤਾਂ ਇਹ ਕਹਿ ਰਹੇ ਆ ਕਿ ਜਿਸ ਤਰ੍ਹਾਂ ਇਹਨਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਆ, ਜੇ ਕੋਈ ਨੁਕਸਾਨ ਹੋਇਆ ਤਾਂ ਅਸੀਂ ਫਿਰ ਫੁੱਲ ਸਪੋਰਟ ਤੇ ਆ ਜਾਣਾ।
ਜੀ ਜੀ। ਜੀ। ਜੀ।
ਔਰ ਅਸਲੀ ਨੇਤਾ ਤਾਂ ਉਹ ਹੈ। ਹੁਣ ਉੱਤੋਂ ਇਹ ਅਸਲੀ, ਇਹ ਕਿਹੜੇ ਨਕਲੀ, ਇਹ ਵੀ ਅਸਲੀ, ਇਹ ਵੀ ਉਸੇ ਪਾਰਟ ਦੇ ਹਿੱਸਾ ਸੀ।
ਜੀ।
ਫਿਰ ਦੂਜੀ ਗੱਲ ਇਹ ਹੈ ਕਿ ਇੱਕ ਹੋਰ ਨਹੀਂ ਗੱਲ ਸਮਝ ਆ ਰਹੀ ਕਿ ਜਗਮੋਹਨ ਜੀ ਵੀ ਸਰਕਾਰ ਇਹਨਾਂ ਦੋ ਬੰਦਿਆਂ ਨਾਲ ਹੀ ਗੱਲ ਕਰ ਰਹੀ ਹੈ, ਕਿਸਾਨ ਨੇਤਾਵਾਂ, ਜਿਹੜੇ ਦਰਸ਼ਨ ਸਿੰਘ ਕਿਸਾਨ ਨੇਤਾ, rakesh tikait, ਬਲਵੀਰ ਸਿੰਘ ਰਾਜੇਵਾਲ ਔਰ ਸਾਰਿਆਂ ਦੀ ਵੱਡੀ ਜਥੇਬੰਦੀ ਜਿਹੜੀ ਉਗਰਾਹਾਂ ਗਰੁੱਪ, ਉਹਨਾਂ 'ਚ ਤੁਸੀਂ ਕਿਸੇ ਨੂੰ ਨਾਲ ਹੀ ਨਹੀਂ ਲਿਆ। ਜੇ ਤੁਸੀਂ ਸੈਂਟਰ 'ਚੋਂ ਆ ਰਹੇ ਹੋ, ਇਹਨਾਂ ਨਾਲ ਤੁਸੀਂ ਕੀ ਗੱਲ ਮੁਕਾ ਲੋਗੇ?
ਜੀ।
ਉਹ ਗੱਲ ਤਾਂ ਫਿਰ ਉੱਥੇ ਦੀ ਉੱਥੇ ਖੜੀ ਰਹੇਗੀ।
ਜੀ ਜੀ।
ਤੁਸੀਂ ਕਹੋ ਤੁਸੀਂ ਵੀ ਕਿਸਾਨ ਹੋ, ਉਹ ਵੀ ਕਿਸਾਨ ਆ, ਉਹਨਾਂ 'ਚੋਂ ਵੀ ਦੋ ਚਾਰ ਸੱਦ ਲਓ। ਕੱਲ੍ਹ ਨੂੰ ਹੁਣ ਉਹਨਾਂ ਰੇਲਾਂ ਬੰਦ ਕੀਤੀ ਹੈ, ਕੱਲ੍ਹ ਨੂੰ ਦੇਸ਼ ਪੂਰਾ ਬੰਦ ਹੈ।
ਜੀ।
ਦੇਸ਼ ਬੰਦ ਕਰਨ ਤੋਂ ਬਾਅਦ ਜੇ ਉਹਨਾਂ ਨੂੰ ਲੱਗਾ ਕਿ ਨਹੀਂ ਸਰਕਾਰ ਸੁਧਰਦੀ, ਤੇ ਜੇ ਫਿਰ ਉਹ ਵੀ ਉਹਨਾਂ ਨੇ ਵੀ ਸੰਘਰਸ਼ ਸ਼ੁਰੂ ਕਰਤਾ, ਤੇ ਫਿਰ ਸਮਝੌਤਾ ਕਿੰਨਾ ਕਰੋਗੇ?
ਜੀ।
ਇਹ ਤਾਂ ਸਿਰੇ ਦੀ ਮੂਰਖਤਾ ਆ ਕਿ ਦੋ ਮੰਤਰੀ ਆਂਡੇ। ਮੈਂ ਤਾਂ ਹੀ ਕਹਿੰਦਾ ਕਿ ਪਿਊਸ਼ ਗੋਇਲ ਤੇ ਉਹ ਜਿਹੜਾ ਦੂਜਾ ਬੈਠਾ ਨਾਲ ਅਰਜੁਨ ਮੁੰਡਾ, they don't know anything else.
ਜੀ।
ਇਸ ਕਰਕੇ ਮੈਂ ਕਹਿੰਦਾ ਕਿ ਜਿਹੜੇ ਇਹ ਜੇ ਥੋੜ੍ਹਾ ਜਿਹਾ ਜਾਂ ਤਾਂ ਗੇਮ ਖੇਡਣ ਦੇ, ਕਿਉਂਕਿ ਉਹ ਜਿਹੜੇ ਆ ਦੂਜੇ ਆ ਗਰੁੱਪ ਆ, ਹੈ ਤਾਂ ਉਹ ਵੀ ਅਲੱਗ-ਅਲੱਗ ਹੀ ਆ, ਪਰ ਸੰਯੁਕਤ ਕਿਸਾਨ ਮੋਰਚਾ ਕਹਿੰਦੇ ਸੀ ਉਹਨੂੰ, ਇਹ ਉਹਨਾਂ ਦੇ ਪਾਰਟ ਸੀ।
ਜੀ। ਜੀ।
ਇਹਨਾਂ ਨੇ ਮੂਵਮੈਂਟ ਨੂੰ ਕੈਸ਼ ਕਰ ਲਿਆ, ਲੋਕੀ ਇਕੱਠੇ ਹੋ ਗਏ।
ਜੀ।
ਤੇ ਭਾਈ ਉਹ ਜਿਹੜੀ ਦੂਜੀਆਂ ਜਥੇਬੰਦੀਆਂ, ਤੁਸੀਂ ਉਹਨਾਂ ਵਿੱਚੋਂ ਕਿਸੇ ਨੂੰ ਕਾਲ ਹੀ ਨਹੀਂ ਕਰ ਰਹੇ।
ਜੀ।
ਇਹ ਦੋ ਜਣੇ ਗਏ ਆ, ਬਾਕੀ ਸਾਰਾ ਉਹ ਇਹਨਾਂ ਨੂੰ ਘੇਰ ਕੇ ਬੈਠਣਗੇ ਅੱਜ।
ਜੀ।
ਬਾਕੀ ਹੋਰ ਕਿਸਾਨ ਥੋੜ੍ਹੇ ਬਹੁਤੇ ਨਾਲ ਬੀਕੇਯੂ ਐਰਾ ਵਗੈਰਾ ਦੇ ਲਏ ਹੋਣਗੇ, ਪਰ ਜਿਹੜੇ ਦੂਜੇ ਬੰਦੇ ਆ, ਜੇ ਤੁਸੀਂ ਕੋਈ ਫੈਸਲਾ ਕਰਨਾ ਆ ਤੇ ਭਾਈ ਉਹ ਤੁਸੀਂ ਉਹਨਾਂ ਨੂੰ ਵੀ ਨਾਲ ਲਓ ਨਾ। ਉਹਨਾਂ ਨੂੰ ਤੁਸੀਂ ਮਿਸ ਕਰ ਦਿੱਤਾ ਤੇ ਫਿਰ ਤੁਹਾਡੀ ਮੀਟਿੰਗ ਕਾਹਦੀ? ਮੀਟਿੰਗ ਫਿਰ ਬੇਸਿੱਟਾ ਹੀ ਹੋਣੀ।
ਹੂੰ ਹੂੰ ਹੂੰ।
ਤੇ ਇਹ ਇਹ ਕੀ ਕਰਨ ਡਏ ਆ ਵੀ ਤੁਸੀਂ ਵਾਪਸ ਆ ਜਾਓ, ਵਾਪਸ ਆ ਜਾਓ। ਜੇ ਵਾਪਸ ਹੀ ਆਉਣਾ ਤੇ ਉਹਨਾਂ ਨੂੰ ਉੱਤੇ ਚੜਾਇਆ ਕਿਉਂ? ਪਹਿਲਾਂ ਗੱਲਬਾਤ ਹੀ ਕਰ ਲੈਂਦੇ।
ਜੀ ਜੀ ਜੀ।
ਨੱਬੇ ਤੋਂ ਵੱਧ ਬੰਦੇ ਜ਼ਖਮੀ ਹੋ ਗਏ ਆ ਕਿਸਾਨ, ਤੇ ਹੋਰ ਤੁਸੀਂ ਲੋਕਾਂ ਦੇ ਪੁੱਤ ਮਰਵਾਉਣੇ?
ਜੀ ਜੀ ਜੀ। ਜੀ।
ਤੁਸੀਂ ਪਹਿਲਾਂ ਮੀਟਿੰਗਾਂ ਕਰ ਲਓ, ਬਾਅਦ 'ਚ ਤੁਸੀਂ ਅੰਦੋਲਨ ਕਰੋ, ਜਾਂ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ।
ਹੂੰ ਹੂੰ
ਚੱਲਦੇ ਅੰਦੋਲਨ ਦੇ ਵਿੱਚ ਤੁਸੀਂ ਹੁਣ ਪਤਾ ਵੀ ਹੈ ਚੰਗਾ ਭਲਾ ਕਿ ਸਵਾਏ ਗੋਲੀਆਂ ਤੋਂ ਉਹਨਾਂ ਨੇ ਕੱਖ ਨਹੀਂ ਦੇਣਾ, ਉਲਟਾ ਤੁਹਾਨੂੰ ਹੋਰ ਨੁਕਸਾਨ ਪਹੁੰਚਾਉਣਗੇ।
ਹੂੰ ਹੂੰ
ਜਾਂ ਤਾਂ ਹੋਏ ਨਾ ਗੋਲਾਬਾਰੀ, ਜਾਂ ਤਾਂ ਉਹਨੂੰ ਕਹਿੰਦੇ ਫੌਜ ਨੂੰ, ਮਿਲਟਰੀ ਨੂੰ ਕਿ ਭਾਈ ਪਿੱਛੇ ਹਟ ਜਾਓ। ਉਹਨਾਂ ਦੇ ਤਾਂ ਰੈਗੂਲਰ ਜਿੱਦਾਂ ਉਹ ਕਹਿੰਦੇ ਨਾ ਹਿੰਦੀ ਚੀਨੀ ਬਾਈ ਬਾਈ, ਹਿੰਦੀ ਚੀਨੀ ਬਾਈ ਬਾਈ, ਤੇ ਬਾਅਦ ਚ ਚਾਈਨਾ ਨੇ ਅਟੈਕ ਕਰ ਦਿੱਤਾ।
ਹੂੰ ਹੂੰ
ਇਹ ਸੋਚਦੇ ਰਹੇ ਵੀ ਹਿੰਦੀ ਚੀਨੀ ਬਾਈ ਬਾਈ ਹੈ, ਅਸੀਂ ਵੀ ਭਰਾ ਹੀ ਇਹਨਾਂ ਦੇ।
ਹੂੰ ਹੂੰ।
ਉਹੀ ਗੇਮ ਸੇਮ।
ਜਾਂ ਫੁੱਟ ਫੁੱਟ ਪਾਓ ਤੇ ਰਾਜ ਕਰੋ।
ਹੂੰ ਹੂੰ
ਇਹੀ ਗੇਮ ਉਹ ਕੇਂਦਰ ਇਹਨਾਂ ਨਾਲ ਖੇਡਦਾ ਪਿਆ ਵੀ ਇਹਨਾਂ ਨੂੰ ਇਹਨਾਂ ਨੂੰ ਸੱਦ ਰਿਹਾ, ਉਹਨਾਂ ਨੂੰ ਸੱਦ ਹੀ ਨਹੀਂ ਰਹੇ।
ਬਿਲਕੁਲ।
ਦੋਨੋਂ ਨੀਤੀਆਂ। ਹੁਣ ਇਹਨਾਂ ਨੂੰ ਕਹਿ ਰਹੇ ਹਿੰਦੀ ਚੀਨੀ ਬਾਈ ਬਾਈ, ਉਹੀ ਨਾਰਾ ਦੇ ਰਹੇ ਵੀ ਅਸੀਂ ਤਾਂ ਜੀ ਤੁਹਾਡੀਆਂ ਮੰਗਾਂ ਮੰਨ ਲੈਣੀਆਂ, ਆਓ ਗੱਲਬਾਤ ਕਰੋ।
ਜੀ ਜੀ। ਜੀ।
ਉਹ ਇਹ ਇੰਨੇ 'ਚ ਹੀ ਚੌੜੇ ਹੋਈ ਜਾਂਦੇ ਕਿ ਚੰਡੀਗੜ੍ਹ ਆ ਕੇ ਮੀਟਿੰਗ ਕਰਦੇ, ਪਹਿਲਾਂ ਦਿੱਲੀ ਜਾਣਾ ਪੈਂਦਾ ਪਰ ਇਹਦਾ ਨਤੀਜਾ ਕੋਈ ਨਹੀਂ ਨਿਕਲਣਾ।
ਜੀ।
ਜੇ ਉਹ ਤਿੰਨ ਚਾਰ ਪੰਜ ਹਫ਼ਤੇ ਦਾ ਵੀ ਦਿਨ ਦੇ ਦਿੰਦੇ ਇਹਨਾਂ ਨੂੰ, ਉਹ ਅੰਦੋਲਨ ਠੰਡਾ ਪੈ ਜਾਏਗਾ।
ਜੀ।
ਚਲੋ ਬਾਕੀ ਜਿਹੜਾ ਦੇਖੋ ਅੱਜ ਜਿੱਦਾਂ ਰੇਲਾਂ ਰੋਕੀਆਂ ਉਹਨਾਂ ਨੇ ਤੀਜੇ ਦਿਨ, ਉਹ ਤੁਸੀਂ ਦੇਖ ਲਓ ਸਾਰਾ ਪੰਜਾਬ ਹੀ ਜਾਮ ਕੀਤਾ, ਉਧਰ ਹਰਿਆਣਾ ਵੀ ਕੀਤਾ।
ਹੂੰ ਹੂੰ ਹੂੰ
ਇਹ ਸਾਰਾ ਕੁਝ ਜਿਹੜਾ ਘਟਨਾਵਾਂ ਵਾਪਰ ਰਹੀਆਂ, ਇੱਥੋਂ ਤੱਕ ਕਿ ਹਰਿਆਣਾ ਦਾ ਜੀਂਦ, ਕੈਥਲ, ਕੁਰੂਕਸ਼ੇਤਰ, ਜੀਂਦ, ਕੈਥਲ, ਕੁਰੂਕਸ਼ੇਤਰ, ਹਿਸਾਰ, ਉਹਨਾਂ ਦੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀ।
ਹੂੰ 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 ਹੂੰ
ਬੱਚਿਆਂ ਦੇ ਪੇਪਰ ਇੱਥੇ ਬਸ ਨਹੀਂ, ਆਪਾਂ ਜਿਹੜਾ ਪੰਜਾਬ ਦੇ ਵਿੱਚ ਵੀ ਫਤਿਹਗੜ੍ਹ ਸਾਹਿਬ, ਪਟਿਆਲਾ, ਘਨੌਰ, ਸਮਾਣਾ, ਇੱਥੇ ਵੀ ਇੰਟਰਨੈਟ ਸੇਵਾਵਾਂ ਕੱਲ੍ਹ ਸੋਲਾਂ ਤਰੀਕ ਤੱਕ ਹੋਰ ਵਧਾ ਦੇਣਗੇ ਅੱਗੇ।
ਹੂੰ
ਕੱਲ੍ਹ ਸ਼ਾਮ ਤੱਕ ਉੱਥੇ ਬੱਚਿਆਂ ਦੇ ਪੇਪਰ ਚੱਲਦੇ ਪਏ, ਬੱਚਿਆਂ ਨੂੰ ਨੈੱਟ ਦੀ ਲੋੜ ਹੈ, ਉਹਨਾਂ ਦਾ ਕੀ ਕਸੂਰ ਆ, ਤੁਸੀਂ ਨੈੱਟ ਕਿਉਂ ਬੰਦ ਕਰ ਰਹੇ ਹੋ? ਐਡਾ ਕਿਹੜਾ ਉਹ ਵੀ ਕੋਈ ਉਹਨਾਂ ਨੇ ਫੌਜ ਦੇ ਜਵਾਨ ਮਾਰ ਦਿੱਤੇ ਆ ਜਾਂ ਕੋਈ ਵੱਡੀ ਵਾਰਦਾਤ ਹੋ ਗਈ ਹੈ।
ਹੂੰ ਹੂੰ ਹੂੰ
ਤੁਸੀਂ ਯਾਰ ਬੱਚਿਆਂ ਦੇ ਉੱਤੇ ਤਾਂ ਤਰਸ ਖਾਓ। ਅੱਜ ਕੱਲ੍ਹ ਨੈੱਟ ਤੋਂ ਬਗੈਰ ਕੌਣ ਪੜ੍ਹੇਗਾ?
ਹੂੰ ਹੂੰ
ਮੈਨੂੰ ਨਹੀਂ ਸਮਝ ਆਉਂਦੀ ਵੀ ਦੇਸ਼ 'ਚ ਤਾਂ ਹੀ ਫਿਰ ਲੋਕੀ ਬਾਹਰ ਭੱਜ ਰਹੇ, ਕੋਈ ਕਹਿੰਦਾ ਮੈਂ ਕੈਨੇਡਾ ਜਾਣਾ।
ਹੂੰ
ਅੱਜ ਤੁਸੀਂ ਦੇਖੋ ਖੁੰਬਾਂ ਵਾਂਗੂ ਗਿਆ ਆਈਲੈਟ ਸੈਂਟਰ, ਬੱਚੇ ਨੂੰ ਜਾਂ ਤਾਂ ਉਹ ਕਹਿੰਦੇ ਵੀ ਫੌਜ 'ਚ ਭੇਜ ਦਿਓ, ਹੁਣ ਫੌਜ 'ਚ ਵੀ ਨਹੀਂ ਜਾ ਸਕਦੇ, ਉਹ ਵੀ ਅਗਨੀਵੀਰ ਵਾਂਗੂ ਇਹਨਾਂ ਨੇ ਚਾਰ ਸਾਲ ਨੌਕਰੀ ਠੇਕੇ 'ਤੇ ਰੱਖੀ ਫੌਜ।
ਹੂੰ ਹੂੰ ਹੂੰ
ਤੇ ਦੂਜਾ ਫਿਰ ਉਹ ਕਹਿੰਦੇ ਨਹੀਂ ਦਸਵੀਂ ਕਰਾਤੀ, ਬਾਰ੍ਹਵੀਂ ਕਾਕਾ ਕਰ ਲਾ ਰੋ ਪਿੱਟ ਕੇ ਤੇ ਚੱਲ ਕੈਨੇਡਾ, ਚੱਲ ਦੁਬਈ, ਚੱਲ ਕਤਰ, ਤੇ ਉੱਥੇ ਜਾ ਕੇ ਧੱਕੇ ਟੇਢੇ ਖਾ ਤੇ ਕਰੋ ਬਰਬਾਦ ਪਿਆ।
ਹੂੰ
ਤਾਂਹੀਓ ਇੱਥੇ ਕੋਈ ਟਿਕਦੇ ਹੀ ਨਹੀਂ, ਇਹਨਾਂ ਦੇ ਕਾਨੂੰਨ ਹੀ ਇੱਦਾਂ ਦੇ।
ਹੂੰ ਹੂੰ ਜੀ। ਤੇ ਉਹ ਉਦੇ ਜੀ ਆਪਾਂ ਇੱਕ ਕਿਸਾਨ ਅੰਦੋਲਨ ਜਿਹੜਾ ਤੁਸੀਂ ਤੇ ਪ੍ਰਕਾਸ਼ ਪਾਇਆ, ਤੇ ਇਹਦੇ ਨਾਲ ਨਾਲ ਮੈਂ ਇੱਕ ਤੁਹਾਡੇ ਕੋਲ ਹੁਣ ਆਖਰੀ ਸਵਾਲ ਪੁੱਛਦਾ ਕਿ ਐਮ ਐਸ ਪੀ ਦੀ ਜਿਹੜੀ ਗਰੰਟੀ ਆ ਤੇ ਅਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ, ਆਖਿਰ ਇਹ ਹੈ ਕੀ ਹੈ, ਇਹਦੇ ਬਾਰੇ ਕੁਝ ਚਾਨਣਾ ਪਾਓ।
ਐਮ ਐਸ ਪੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਮਾਮਲੇ 'ਤੇ ਕਨ ਕਨਫਿਊਜ਼ ਆ। ਦੋ ਹਜ਼ਾਰ ਦੋ 'ਚ ਸਵਾਮੀਨਾਥਨ ਕਮਿਸ਼ਨ ਇਹਨਾਂ ਨੇ ਬਣਾਇਆ ਸੀ congress ਪਾਰਟੀ ਨੇ।
ਜੀ। ਜੀ ਜੀ।
ਉਹਦਾ ਮਕਸਦ ਸੀ ਵੀ ਕਿਸ- ਕਿਸਾਨਾਂ ਦੀ ਜਿਹੜੀ ਦਸ਼ਾ ਆ ਉਹ ਸੁਧਾਰੀ ਜਾਏ।
ਜੀ।
ਦੋ ਹਜ਼ਾਰ ਚਾਰ ਛੇ 'ਚ ਸਵਾਮੀਨਾਥਨ ਜਿਹੜਾ ਸੀ ਉਹਨੇ ਸਰਕਾਰ ਨੂੰ ਰਿਪੋਰਟ ਸੌਂਪ ਦਿੱਤੀ।
ਜੀ।
ਉਹਦੇ ਵਿੱਚ ਸਵਾਮੀਨਾਥਨ ਨੇ ਕਿਹਾ ਵੀ ਐਮ ਐਸ ਪੀ ਕਿਸਾਨਾਂ ਦੀ ਤੈਅ ਹੋਣੀ ਚਾਹੀਦੀ। ਐਮ ਐਸ ਪੀ ਦਾ ਮਤਲਬ ਹੁੰਦਾ ਹੈ, ਐਮ ਐਸ ਪੀ ਤਾਂ ਸਾਰੇ ਕਰੀ ਜਾਂਦੇ,
ਜੀ।
ਮਿਨੀਮਮ ਸਪੋਰਟ ਪ੍ਰਾਈਸ, ਮਤਲਬ ਘੱਟ ਤੋਂ ਘੱਟ ਲਾਗਤ ਸਮਰਥਨ ਮੁੱਲ।
ਜੀ। ਜੀ ਜੀ।
ਹੁਣ ਹੁੰਦਾ ਕੀ ਪਿਆ ਸੀਗਾ ਕਿ ਜਿੱਦਾਂ ਹੁਣ ਹਾਲੇ ਵੀ ਲੋਕੀ ਕਹਿੰਦੇ ਯਾਰ ਕੀ ਹੈ ਇਹ ਸਵਾਮੀਨਾਥਨ ਰਿਪੋਰਟ, ਕੀ ਹੈ ਐਮ ਐਸ ਪੀ ਰਿਪੋਰਟ, ਹਾਲੇ ਵੀ ਬਹੁਤਿਆਂ ਨੂੰ ਨਹੀਂ ਪਤਾ।
ਜੀ।
ਉਹਨਾਂ ਨੇ ਕਿਹਾ ਫਾਰ ਐਗਜ਼ਾਮਪਲ, ਮੈਂ ਐਗਜ਼ਾਮਪਲ ਲੱਗਾ then that is not exact figure, but ਫਰਜ਼ ਕਰ ਲਓ ਇੱਕ ਕਿੱਲੇ 'ਚ ਇੱਕ ਕਿਸਾਨ ਫਸਲ ਬੀਜਦਾ, ਉਹਦੇ ਤੇ ਉਹ ਫਸਲ ਤੇ ਖਰਚਾ ਉਹਦਾ ਹਜ਼ਾਰ ਰੁਪਇਆ ਆ ਜਾਂਦਾ।
ਜੀ। ਜੀ।
ਉਹਨੇ ਖਾਦਾਂ ਪਾਈਆਂ, ਕੋਈ ਕਈ ਕੁਛ, ਬਿਜਲੀ ਦਾ ਬਿੱਲ ਐਰਾ ਵਗੈਰਾ, ਬੀਜ ਲਿਆ, ਸਾਰਾ ਕੁਛ ਕੀਤਾ, ਮਿਹਨਤ ਕੀਤੀ, ਦਿਹਾੜੀਆਂ ਲਾਈਆਂ, ਜੋ ਹਜ਼ਾਰ ਰੁਪਇਆ ਉਹਦੀ ਕੋਸਟ ਆ ਗਈ।
ਜੀ। ਜੀ।
ਹੁਣ ਜਦੋਂ ਮੰਡੀ 'ਚ ਜਾਂਦਾ ਤੇ ਕੁਝ ਲੋਕ ਸਟੋਰ ਕਰ ਲੈਂਦੇ, ਉਹ ਉਹਦਾ ਅਨਾਜ ਨਹੀਂ ਖਰੀਦਦਾ, ਉਹਦੇ ਕੋਲ ਇੰਨਾ ਭੰਡਾਰ ਨਹੀਂ, ਉਹ ਰਾਸ਼ਨ ਖਰਾਬ ਹੋਣ ਦਾ ਡਰ ਰਹਿੰਦਾ।
ਹੂੰ ਹੂੰ।
ਮਜਬੂਰੀ ਦੇ ਵਿੱਚ ਜਦੋਂ ਉੱਧਰੋਂ ਆੜ੍ਹਤੀਆਂ ਤੋਂ ਵੀ ਕਰਜ਼ਾ ਫੜਿਆ ਹੁੰਦਾ ਵੀ ਯਾਰ ਵਿਆਹ ਵਿਆਹ 'ਤੇ ਖਰਚ ਹੋ ਗਿਆ, ਜਦੋਂ ਫਸਲ ਆਊਗੀ ਉਦੋਂ ਤੁਹਾਨੂੰ ਪੈਸੇ ਦੇ ਦਾਂਗੇ। ਉੱਧਰੋਂ ਵਪਾਰਕ ਘਰਾਣੇ ਜਿਹੜੇ ਆ, ਉਹ ਜਿੱਦਾਂ ਯੂਪੀ ਬਿਹਾਰ 'ਚ ਹੋ ਰਿਹਾ, ਉੱਥੇ ਐਮ ਐਸ ਪੀ ਹੈ ਹੀ ਨਹੀਂ ਜਾਂ ਨਾ ਮਾਤਰ ਹੀ ਜਾਂ ਇੰਨੀ ਕੁ ਘੱਟ ਆ ਕਿ ਉਹ ਵਿਚਾਰਿਆਂ ਦੀ ਅੱਠ ਨੌ ਸੌ ਰੁਪਏ ਕੁਆਂਟਲ ਦੇ ਹਿਸਾਬ ਨਾਲ ਜੇ ਉਹ ਨਿਕਲਦੀ ਹੈ ਤਾਂ ਪੱਲਿਓਂ ਪੈਸੇ ਜਾਂਦੇ, ਇਹਨਾਂ ਦੇ ਵੀ ਪੱਲਿਓਂ ਪੈਸੇ ਜਾ ਰਹੇ ਸੀ।
ਹੂੰ। ਜੀ। ਹਾਂਜੀ। ਜੀ। ਜੀ। ਜੀ ਜੀ।
ਹਾਲਾਂਕਿ ਇਹਨਾਂ ਨੂੰ ਬਿਜਲੀ ਪੰਜ ਬਿਜਲੀ ਬੁਜਲੀ ਪੰਜਾਬ 'ਚ ਤਾਂ ਚਲੋ ਫ੍ਰੀ ਹੈ ਖੇਤਾਂ 'ਚ, ਬਟ ਉਹ ਜੇ ਤੁਸੀਂ ਤੁਹਾਡਾ ਖਰਚਾ ਹਜ਼ਾਰ ਰੁਪਏ ਇੱਕ ਏਕੜ 'ਤੇ ਆਉਂਦਾ, ਸਵਾਮੀਨਾਥਨ ਨੇ ਕਿਹਾ ਵੀ ਨਹੀਂ, ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ, ਘੱਟੋ ਘੱਟ ਕੀਮਤ ਆ, ਉਹਦੇ ਤੋਂ ਤੁਸੀਂ ਗੌਰਮੈਂਟ ਨੂੰ ਕਿਹਾ ਕਿ ਪੰਜਾਹ ਪ੍ਰਤੀਸ਼ਤ ਜਿਹੜੀ ਆ ਉਹ ਉੱਪਰ ਇਹਨਾਂ ਨੂੰ ਦਿਓ, ਯਾਨੀ ਕਿ ਹਜ਼ਾਰ ਪੰਦਰਾਂ ਸੌ ਕਰ ਦਿਓ, ਤਾਂ ਜੋ ਇਹ ਵੀ ਕੁਛ ਕਮਾਉਣ।
ਜੀ ਜੀ। ਬਿਲਕੁਲ। ਜੀ। ਜੀ। ਬਿਲਕੁਲ।
ਨਹੀਂ ਤਾਂ ਜਿਹੜੇ ਵਪਾਰੀ ਵਰਗ ਤੋਂ ਉੱਪਰ ਜਿਹੜੇ ਘਰਾਣੇ ਬੈਠੇ ਆ ਜਾਂ ਹੋਰ ਵਪਾਰੀ ਆ, ਉਹ ਇਹਨਾਂ ਤੋਂ ਘੱਟ ਮੁੱਲ ਲੈ ਕੇ ਇਹਨਾਂ ਦਾ ਸ਼ੋਸ਼ਣ ਹੋਏਗਾ, ਔਰ ਹੋ ਰਿਹਾ ਸੀ ਔਰ ਹੁੰਦਾ ਪਿਆ, ਹੁਣ ਵੀ ਹੋ ਰਿਹਾ।
ਜੀ। ਜੀ। ਬਿਲਕੁਲ।
ਤਾਂ ਵੀ ਇਹਨਾਂ ਨੂੰ ਵੀ ਕੁਛ ਬਚ ਜਾਏ। ਇਹਨੂੰ congress ਨੇ ਰਿਪੋਰਟ ਤਾਂ ਬਣਾਤੀ ਪਰ ਇਹਨਾਂ ਨੇ ਲਾਗੂ ਨਹੀਂ ਕੀਤਾ।
ਜੀ।
ਇਹਦਾ ਖੁਲਾਸਾ ਜਿਹੜਾ bjp ਦਾ ਉਸ ਟਾਈਮ ਤੇ ਐਮ ਪੀ ਸੀ ਪ੍ਰਕਾਸ਼ ਜਾਵੜੇਕਰ, ਉਹਨੇ ਦੋ ਹਜ਼ਾਰ ਦਸ ਦੇ ਸੈਸ਼ਨ ਦੇ ਵਿੱਚ ਇਹ ਸਵਾਲ ਉਠਾ ਦਿੱਤਾ ਕਿ ਇਹ ਤੁਸੀਂ ਲਾਗੂ ਕੀਤੀ ਆ ਕੀਤੀ ਆ ਜਾਂ ਨਹੀਂ ਕੀਤੀ ਆ ਜਾਂ ਕਿਉਂ ਨਹੀਂ ਕੀਤੀ।
ਜੀ ਜੀ। ਜੀ। ਜੀ।
ਉਹ ਕਹਿੰਦੇ ਵੀ ਇਹ ਨਹੀਂ ਕੀਤੀ। ਉਹ ਕਹਿੰਦੇ ਵੀ ਇਹਦੇ ਨਾਲ ਜਿਹੜਾ ਪੰਜਾਹ ਪਰਸੈਂਟ ਕਮਿਸ਼ਨ ਨਾਲ ਇਹਦਾ ਉਤਪਾਦਨ ਕੋਸਟ ਸੰਤੁਲਨ ਵਿਗੜ ਜਾਏਗਾ,
ਜੀ।
ਇਸ ਕਰਕੇ ਇਹਨੂੰ ਇਹ ਲਾਗੂ ਨਹੀਂ ਕੀਤਾ। ਜੇ ਤੁਸੀਂ ਲਾਗੂ ਨਹੀਂ ਕਰਨਾ ਤਾਂ ਫਿਰ ਉਹ ਐਡਾ ਪੰਗਾ ਲੈਣ ਦੀ ਲੋੜ ਕੀ?
ਜੀ।
ਚਾਰ ਸਾਲ ਉਸ ਬੰਦੇ ਦੀ ਮਿਹਨਤ ਵੀ ਗਈ ਸਵਾਮੀਨਾਥਨ ਦੀ, ਔਰ ਉਹ ਬਹੁਤ ਵਧੀਆ ਸੀ ਕਿਸਾਨਾਂ ਵਾਸਤੇ।
ਬਿਲਕੁਲ।
ਹੁਣ rahul gandhi ਕਹਿੰਦਾ ਫਿਰਦਾ, ਉਹ ਉਹੀ congress ਦਾ, ਉਦੋਂ ਰਿਮੋਟ ਨਾਲ ਤੇ ਮਨਮੋਹਨ ਸਿੰਘ ਨੂੰ ਚਲਾਉਂਦੇ ਸੀ, ਸੋਨੀਆ ਗਾਂਧੀ ਚਲਾਉਂਦੀ ਜਾਂ ਇਹ ਚਲਾਉਂਦਾ ਸੀ, ਕਾਗਜ਼ੀ ਫਾੜ ਦਿੰਦੇ ਸੀ ਆ ਕੇ ਉੱਥੇ ਉਹਦੇ ਦਫ਼ਤਰ ਮਨਮੋਹਨ ਸਿੰਘ ਦੇ ਵੀ ਤੂੰ ਗਲਤ ਹੈ, ਤੇ ਉਹਨੂੰ ਪੂਰੀ ਤਰ੍ਹਾਂ ਰਬੜ ਸਟੰਪ ਵਾਂਗੂ ਯੂਜ਼ ਕੀਤਾ ਇਹਨਾਂ ਨੇ।
ਹੂੰ ਹੂੰ। ਹੂੰ।
ਹੁਣ ਇਹੀ ਬੰਦਾ ਕਹਿ ਰਿਹਾ ਕਿ rahul gandhi ਕਹਿ ਰਿਹਾ ਕਿ ਨਹੀਂ ਜੀ, ਉਹ ਤਾਂ ਹੁਣ ਸਰਕਾਰ ਆਈ ਤਾਂ ਆਪਾਂ ਤਾਂ ਕਿਸਾਨਾਂ ਦੇ ਨਾਲ ਖੜ੍ਹੇ, ਆਪਾਂ ਇਹਨੂੰ ਲਾਗੂ ਕਰਾਂਗੇ।
ਹੂੰ।
ਬਈ ਜਦੋਂ ਤੁਸੀਂ ਤਾਂ ਕਹਿੰਦੇ ਮੱਧ ਪ੍ਰਦੇਸ਼ ਪੰਜਾਬ ਸਰਕਾਰ ਆਉਣੀ ਨਹੀਂ ਆਉਣੀ, ਕੀ ਹੁੰਦਾ ਈ ਵੀ ਐਮ 'ਚ ਕੀ ਨਹੀਂ ਹੁੰਦਾ, ਹੁਣ ਤੁਸੀਂ ਕਹਿਣ ਦੇ ਹੋ ਤਾਂ ਪਹਿਲਾਂ ਸੁੱਤੇ ਪਏ ਸੀ।
ਜੀ। ਬਿਲਕੁਲ।
ਸੋ ਐਮ ਐਸ ਪੀ ਜਿਹੜੀ ਆ, ਉਹ ਮੇਰਾ ਖਿਆਲ ਆ ਕਿ ਉਹ ਜੇ ਅੱਛਾ ਫਿਰ ਅੱਜ ਗੋਦੀ ਮੀਡੀਆ ਉਹ ਕੁਝ ਇਹੋ ਜਿਹੇ ਕਿਸਾਨ ਫੜ ਕੇ ਲਿਆਉਂਦਾ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਈ ਕਈ ਪੰਜ ਪੰਜ ਦਸ ਦਸ ਮੁੰਦਰੀਆਂ ਪਾਈਆਂ, ਤੋ ਕਹਿ ਰਹੇ ਕਿਸਾਨ ਤਾਂ ਦੇਸ਼ ਦਾ ਅੰਨਦਾਤਾ ਜੀ, ਇਹ ਧੋਖਾ ਕਰ ਰਹੇ। ਐਂਕਰ ਜਾਣ ਬੁੱਝ ਕੇ ਉਹਨਾਂ ਨੂੰ ਲਿਆਉਂਦੇ ਜਿਨ੍ਹਾਂ ਨੂੰ ਆਪ ਹੀ ਨੌਲੇਜ ਨਹੀਂ।
ਬਿਲਕੁਲ।
ਉਹ ਕਹਿੰਦਾ ਜੀ ਉਹਨਾਂ ਦੀ ਤਾਂ ਅੱਜ ਮੈਂ ਦੇਖ ਰਿਹਾ ਗੋਦੀ ਮੀਡੀਆ ਤੇ ਇੱਕ ਕਿਸਾਨ ਬਣਾਇਆ ਬੁਲਾਇਆ, ਲਾਲ ਟੋਪੀ ਪਾਈ, ਉਹ ਕਿਸਾਨ ਘੱਟ ਤੇ ਲਾਲਾ ਜ਼ਿਆਦਾ ਲੱਗਦਾ ਸੀ।
ਹੂੰ ਹੂੰ।
ਉਹਨੇ ਸਾਰੀਆਂ ਉਂਗਲਾਂ ਦੇ ਅੰਗੂਠੇ ਤੱਕ ਮੁੰਦਰੀਆਂ ਮੁੰਦਰੀਆਂ ਸੋਨੇ ਦੀਆਂ ਪਾਈਆਂ, ਐਂ ਕਰਕੇ ਉਹ ਗੱਲ ਕਰਦਾ ਪਿਆ ਸੀ।
ਹੂੰ ਹੂੰ। ਹੂੰ।
ਔਰ ਕਹਿ ਰਿਹਾ ਦੇਖੋ ਜੀ ਨਹੀਂ ਜੀ ਨਹੀਂ, ਇਹ ਤਾਂ ਐਮ ਐਸ ਪੀ ਤਾਂ ਲਾਗੂ ਹੋਣੀ ਚਾਹੀਦੀ।
ਜੀ।
ਅੱਛਾ, ਉਹ ਸਵਾਲ ਕਰ ਰਹੀ ਹੈ, ਕਹਿੰਦੀ ਕਹਿੰਦਾ ਵੀ ਕਿਸਾਨਾਂ ਨਾਲ ਗੱਲਬਾਤ ਕਰੇ ਪ੍ਰਧਾਨ ਮੰਤਰੀ। ਉਹ ਕਹਿੰਦੀ ਫਿਰ ਪ੍ਰਧਾਨ ਮੰਤਰੀ ਗੱਲ ਕਰੇਗਾ।
ਜੀ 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 ਜੀ
ਪ੍ਰਧਾਨ ਮੰਤਰੀ ਨੇ ਕੀ ਗੱਲ ਝਾਂਜਰਾਂ ਪਾਈਆਂ, ਉਹ ਗੱਲ ਨਹੀਂ ਕਰ ਸਕਦਾ ਕਿਸਾਨਾਂ ਨਾਲ ਆ ਕੇ?
ਜੀ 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 ਜੀ
ਇਹ 'ਚ ਕੀ ਹੈ? ਜੇ ਤੁਸੀਂ ਜਾਂਦੇ ਹੋ ਵਿੱਚ ਬਾਕੀ ਜਿਹੜੇ ਜਵਾਹਰ ਲਾਲ ਨਹਿਰੂ ਸੀ ਆਪਣਾ, ਉਹਦੇ ਬਾਅਦ ਲਾਲ ਬਹਾਦਰ ਸ਼ਾਸਤਰੀ ਸੀ ਜਾਂ ਹੋਰ ਸੀ, ਤਾਂ ਉਹ ਕਿਸਾਨਾਂ 'ਚ ਉਹ ਆਮ ਹੀ ਤੁਰ ਪੈਂਦੇ, ਜਣੇ ਖਣੇ ਨੂੰ ਵੀ ਰਾਹ ਜਾਂਦੇ ਨੂੰ ਬੁਲਾ ਲੈਂਦੇ ਸੀ।
ਜੀ
ਇਹਨਾਂ ਕਿਹੜੀਆਂ ਝਾਂਜਰਾਂ ਪਾਈਆਂ ਵੀ ਤੁਸੀਂ ਕਿਸਾਨਾਂ ਨਾਲ ਤੁਸੀਂ ਡਾਇਰੈਕਟ ਗੱਲ ਨਹੀਂ ਕਰ ਸਕਦੇ?
ਜੀ ਜੀ।
ਸੋ ਇਹ ਉਸ ਟਾਈਮ ਦੇ ਉੱਤੇ ਜਾਵੜਕਰ ਨੇ ਖੁਲਾਸਾ ਕੀਤਾ, ਇਹਨਾਂ ਨੇ ਦੱਸ ਦਿੱਤਾ। ਹੁਣ rahul gandhi ਕਹਿ ਰਿਹਾ ਸਰਕਾਰ ਆਏਗੀ ਦੇਖੀ ਜਾਏਗੀ।
ਜੀ।
ਹਾਲ ਦੀ ਘੜੀ ਤਾਂ ਪੇਚਾ ਜਦੋਂ ਇਹ ਜਿਹੜਾ ਵੀ ਸੱਤਾ 'ਚ ਆ ਜਾਂਦਾ ਉਹ ਨਸ਼ੇ 'ਚ ਇੰਨਾ ਚੂਰ ਹੋ ਜਾਂਦਾ ਸੱਤਾ ਦੇ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਸਾਨਾਂ ਲਈ ਕੀ ਕਰਨਾ ਕੀ ਨਹੀਂ ਕਰਨਾ।
ਬਿਲਕੁਲ। ਤੋ ਦਰਸ਼ਕੋ, ਤੁਸੀਂ ਦੇਖ ਰਹੇ ਸੀ ਆਪਣਾ Canadian Doaba Times, ਤੇ ਮੈਂ ਆਸ ਕਰਦਾ ਕਿ ਤੁਹਾਨੂੰ ਅੱਜ ਦਾ ਸਾਡਾ ਇਹ ਪ੍ਰੋਗਰਾਮ ਬਹੁਤ-ਬਹੁਤ ਪਸੰਦ ਆਇਆ ਹੋਵੇਗਾ। ਤੇ ਜਿੱਦਾਂ ਕਿ ਐਡੀਟਰ ਸ਼੍ਰੀ ਆਦੇਸ਼ ਪਰਮਿੰਦਰ ਸਿੰਘ ਜੀ ਨੇ ਰਾਜਨੀਤਿਕ ਮੁੱਦਿਆਂ ਤੇ ਕਿਸਾਨਾਂ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਐਮ ਐਸ ਪੀ ਦੇ ਬਾਰੇ ਬਹੁਤ ਹੀ ਵਿਸਥਾਰ ਦੇ ਨਾਲ ਚਾਨਣ ਪਾਇਆ। ਤੇ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ, ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸਾਡੀ ਇਹ ਵੀਡੀਓ ਜਾ ਸਕੇ। ਤੇ ਤੁਸੀਂ ਆਪਣੇ ਜੋ ਕਮੈਂਟਸ ਹੈਗੇ ਆ ਉਹ ਸਾਡੇ ਕਮੈਂਟਸ ਬਾਕਸ ਵਿੱਚ ਦੇ ਸਕਦੇ ਆ। ਸਾਡੇ ਕੰਟੈਕਟਸ ਨੰਬਰ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਗਏ ਨੇ। ਜੋ ਵੀ ਸੋਸ਼ਲ ਮੀਡੀਆ ਦਾਇਰਾ ਹੈਗਾ ਉਹ ਸਾਰਾ ਉਹਦੇ ਵਿੱਚ ਸਾਡਾ ਪੇਸਟ ਕੀਤਾ ਗਿਆ ਹੈਗਾ। ਤੁਸੀਂ ਉਹਦੇ ਤੋਂ ਸਾਨੂੰ ਈਮੇਲਸ ਆਈਡੀਆਂ ਵੀ ਹੈਗੀਆਂ ਸਾਡੀਆਂ, ਤੁਸੀਂ ਉੱਤੇ ਸਾਨੂੰ ਮੇਲਸ, WhatsApp number, ਜੋ ਵੀ ਜਿਸ ਤਰੀਕੇ ਦੇ ਨਾਲ ਵੀ ਤੁਹਾਨੂੰ ਆਸਾਨ ਲੱਗਦਾ ਆ, ਤੁਸੀਂ ਉਹ ਸਾਨੂੰ ਮੈਸੇਜ ਸਾਨੂੰ ਭੇਜ ਸਕਦੇ, ਤਾਂ ਜੋ ਅਸੀਂ ਤੁਹਾਡੇ ਸਵਾਲਾਂ ਨੂੰ ਵੀ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਦਰਸ਼ਕਾਂ ਦੇ ਅੱਗੇ ਸਾਹਮਣੇ ਪੇਸ਼ ਕਰ ਸਕੀਏ। ਤੇ ਉਦੇਸ਼ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ ਫਿਰ ਇੱਕ ਵਾਰੀ ਫਿਰ, ਤੇ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ।
ਤੁਹਾਡਾ ਵੀ ਜਗਮੋਹਨ ਜੀ ਬਹੁਤ ਬਹੁਤ ਧੰਨਵਾਦ, thank you. ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।